ਦੇ ਵੱਲੋਂ ਭਾਲ ਕੀਤੀ ਜਾ ਰਹੀ ਹੈ। ਦੱਸਿਆ ਜਾ ਰਿਹਾ ਹੈ ਕਿ ਦੁਪਹਿਰ ਦੋ ਵਜੇ ਅਤੀ ਗਰਮੀ ਹੋਣ ਕਾਰਨ, ਤੁਸੀਂ ਦੇਖ ਰਹੇ ਹੋ Daily Post Punjabi, ਮੈਂ ਹਾਂ ਸੁਨੈਨਾ। ਸਤਲੁਜ ਦਰਿਆ ਦੇ ਵਿੱਚ ਨਹਾਉਣ ਗਏ ਦੋ ਨੌਜਵਾਨ ਡੁੱਬ ਗਏ, ਜਿਸ ਤੋਂ ਬਾਅਦ ਗੋਤਾਖੋਰਾਂ ਦੀਆਂ ਟੀਮਾਂ ਦੇ ਵੱਲੋਂ ਇਹਨਾਂ ਨੌਜਵਾਨਾਂ ਦੀ ਲਗਾਤਾਰ ਭਾਲ ਕੀਤੀ ਜਾ ਰਹੀ ਸੀ। ਤਾਂ ਮੰਦਭਾਗੀ ਖਬਰ ਸਾਹਮਣੇ ਆਉਂਦੀ ਹੈ ਕਿ ਇੱਕ ਨੌਜਵਾਨ ਦੀ ਮ੍ਰਿਤਕ ਦੇਹ ਬਾਹਰ ਕੱਢੀ ਗਈ, ਜਦਕਿ ਦੂਸਰੇ ਦੋਸਤ ਦਾ ਹਜੇ ਤੱਕ ਕੁਝ ਵੀ ਪਤਾ ਨਹੀਂ ਲੱਗ ਸਕਿਆ। ਸੋ ਸਤਲੁਜ ਦਰਿਆ ਕਿਨਾਰੇ ਵਸਦੇ ਪਿੰਡ ਬਲੀਏਵਾਲ ਦੇ ਦੋ ਨੌਜਵਾਨ ਨਹਾਉਣ ਦੇ ਲਈ ਦਰਿਆ ਦੇ ਪਾਣੀ ਦੇ ਵਿੱਚ ਉਤਰੇ ਤਾਂ ਉੱਥੇ ਹੀ ਡੁੱਬ ਗਏ, ਜਿਨ੍ਹਾਂ ਦੇ ਵਿੱਚੋਂ ਸ਼ੁਭਪ੍ਰੀਤ ਸਿੰਘ, ਜਿਸ ਦੀ ਉਮਰ ਉਨੱਤੀ ਸਾਲ ਦੇ ਕਰੀਬ ਹੈ, ਉਸ ਦੀ ਡੈੱਡ ਬੋਡੀ ਬਰਾਮਦ ਹੋਈ ਹੈ, ਜਦਕਿ ਦੂਜਾ ਨੌਜਵਾਨ ਗੁਰਮੀਤ ਸਿੰਘ ਉਰਫ ਰਾਜੂ ਦੀ ਗੋਤਾਖੋਰਾਂ ਦੇ ਵੱਲੋਂ ਭਾਲ ਕੀਤੀ ਜਾ ਰਹੀ ਹੈ। ਦੱਸਿਆ ਜਾ ਰਿਹਾ ਹੈ ਕਿ ਦੁਪਹਿਰ ਦੋ ਵਜੇ ਅਤੀ ਗਰਮੀ ਹੋਣ ਕਾਰਨ ਦੋਵੇਂ ਦੋਸਤ ਸ਼ੁਭਪ੍ਰੀਤ ਅਤੇ ਗੁਰਮੀਤ ਸਿੰਘ ਆਪਣੇ ਦੋ ਹੋਰ ਸਾਥੀਆਂ ਸਮੇਤ ਨੇੜੇ ਹੀ ਵਗਦੇ ਸਤਲੁਜ ਦਰਿਆ ਦੇ ਵਿੱਚ ਨਹਾਉਣ ਗਏ ਸੀ। ਤਾਂ ਸਤਲੁਜ ਦਰਿਆ ਕਿਨਾਰੇ ਸ਼ੁਭਪ੍ਰੀਤ ਸਿੰਘ ਤੇ ਗੁਰਮੀਤ ਸਿੰਘ ਨੇ ਕੱਪੜੇ ਲਾਹ ਕੇ ਪਾਣੀ ਦੇ ਵਿੱਚ ਛਾਲ ਲਗਾ ਦਿੱਤੀ। ਜਿਸ ਥਾਂ ਉਹ ਨਹਾਉਣ ਲੱਗੇ ਤਾਂ ਉਸੇ ਥਾਂ ਤੇ ਪਾਣੀ ਕਾਫੀ ਡੂੰਘਾ ਸੀ। ਨਹਾਉਣ ਸਮੇਂ ਅਚਾਨਕ ਗੁਰਮੀਤ ਸਿੰਘ ਡੁੱਬਣ ਲੱਗਾ ਤਾਂ ਉਸ ਨੂੰ ਸ਼ੁਭਪ੍ਰੀਤ ਸਿੰਘ ਜਦੋਂ ਬਚਾਉਣ ਲੱਗਾ ਤਾਂ ਉਹ ਵੀ ਡੂੰਘੇ ਪਾਣੀ ਦੀ ਲਪੇਟ ਦੇ ਵਿੱਚ ਆ ਗਿਆ। ਘਟਨਾ ਦੀ ਸੂਚਨਾ ਮਿਲਦੇ ਸਾਰ ਹੀ ਪਿੰਡ ਦੇ ਵਿੱਚ ਸੋਗ ਦੀ ਲਹਿਰ ਫੈਲ ਗਈ। ਤਾਂ ਉੱਥੇ ਗੋਤਾਖੋਰਾਂ ਦੀਆਂ ਟੀਮਾਂ ਪਹੁੰਚ ਚੁੱਕੀਆਂ ਨੇ, ਤਾਂ ਦੂਸਰੇ ਨੌਜਵਾਨ ਦੀ ਭਾਲ ਕੀਤੀ ਜਾ ਰਹੀ ਹੈ।
ਹਾਂਜੀ, ਮੀਤਾ ਸ਼ਿਕਾਰੀ, ਮਲਕੀਤ ਸਿੰਘ ਮੀਤਾ, ਮੰਡ ਚੌਂਤਾ ਜੀ।
ਕੀ ਨਾਂ ਜੀ ਤੁਹਾਡਾ? ਕਿਹੜਾ ਪਿੰਡ ਕਿਹੜਾ ਜੀ ਤੁਹਾਡਾ? ਅੱਜ ਕਿੱਦਾਂ ਹੋਇਆ ਜੀ ਵਾਪਸ ਜਿਹੜਾ ਹਾਦਸਾ ਅੱਜ ਵਾਪਰਿਆ, ਦੋ ਮੁੰਡੇ ਡ- ਕੀ ਨਹਾਉਣ ਆਏ ਸੀ ਇਹ?
ਇੱਥੇ ਮਾਰੀਆਂ ਛਾਲਾਂ ਇਹਨਾਂ ਨੇ ਜੀ। ਨਾ ਨਾ ਤੇ ਰੋਜ਼ ਹੀ ਡੁੱਬਦਾ, ਕੱਲ ਕੱਢਿਆ ਜੀ।
ਅੱਛਾ, ਤੇ ਅੱਜ ਕੀ ਹੋਇਆ ਵਾ?
ਉਹ ਅੱਜ ਇਹਨਾਂ ਨੇ ਛਾਲਾਂ ਮਾਰੀਆਂ, ਇੱਕ ਤਾਂ ਪਾਣੀ ਲੈ ਗਿਆ ਚੱਕ ਕੇ, ਉਹ ਗਾਂ ਉਹ ਲੱਗੀ ਲਾਸ਼, ਇੱਕ ਮੇਰੇ ਖਿਆਲ ਇੱਥੇ ਹੀ ਆ।
ਅੱਛਾ, ਤੇ ਹੋਇਆ ਕਿੱਦਾਂ ਫਿਰ?
ਇੱਧਰ ਨੂੰ ਰੱਖ।
ਤੁਸੀਂ ਕੀ ਕੀਤਾ ਫਿਰ ਬਚਾਉਣ ਲਈ?
ਇਹ ਆਈ ਦਾ ਸਾਨੂੰ ਬੁਲਾ ਲੈਂਦੇ ਆ,
ਅੱਛਾ, ਵਿੱਚ ਵੜ
ਅੱਛਾ, ਫਿਰ ਤੁਸੀਂ ਤੇ- ਤੇ-
ਜਿਹੜੇ ਉਹ ਬੰਦੇ ਉਹ ਪੈਸੇ ਲੈਂਦੇ, ਸਾਡੇ ਤੇ ਲੋਡ ਜ਼ਿਆਦਾ ਪੈ ਜਾਂਦਾ ਸੀ, ਪੈਸੇ ਲੈਂਦੇ।
ਅੱਛਾ, ਫ੍ਰੀ ਸੇਵਾ ਕਰਦੇ। ਤੇ ਮੁੰਡਾ ਕੱਢਿਆ ਬਾਹਰ ਉਹ?
ਹਾਂਜੀ,
ਕਿਹੜਾ ਮੁੰਡਾ ਜਿਹੜਾ ਕੱਢਿਆ, ਉਹਦਾ ਨਾਂ ਕੀ ਸੀਗਾ?
ਛੁਪ ਛੁਪ ਛੋਪਰੀ।
ਸ਼ੋਭਪ੍ਰੀਤ ਦੇ ਪਿੰਡ ਦਾ।
ਹਾਂਜੀ ਹਾਂਜੀ,
ਅੱਛਾ, ਨਾ ਸ਼ੋਪਰੀ ਜਿਹੜਾ ਕੱਢਿਆ ਬਾਹਰ ਹੈ, ਉਹਦੀ ਡੈਥ ਹੋ ਚੁੱਕੀ ਸੀਗੀ?
ਹੂੰ। ਹੋ ਗਈ ਜੀ, ਇੰਨੇ ਦਾ ਇੱਕ ਸਕਿੰਟ ਚ ਮਰ ਜਾਂਦਾ ਜੀ, ਇੰਨਾ ਚਿਰ ਹੋ ਜਾਂਦਾ।
ਅੱਛਾ ਅੱਛਾ। ਤੇ ਇੱਕ ਦੂਜਾ ਮੁੰਡਾ
ਉਹ ਵਿੱਚ ਹੀ ਆ ਜੀ, ਜ਼ੋਰ ਲਾਉਂਦੇ ਆ ਜੀ।
ਇਹਦੇ ਪਿੱਛੇ ਆ।
ਅਰੇ ਵਿੱਚ ਉਹ ਲੱਭਣੀ ਜੇ ਦੂਜੇ ਮੁੰਡੇ ਦਾ ਨਾਂ ਕੀ ਆ?
ਰਾਜੂ ਜੀ।
ਰਾਜੂ।
ਹਾਂਜੀ
ਉਹ ਲੱਭਿਆ ਨਹੀਂ ਹਜੇ ਤੱਕ?
ਪਰ ਚੱਲਿਆ ਫੇਰ ਲੱਗ
ਦੁਬਾਰਾ ਫਿਰ ਚੱਲ- ਛਾਲ ਮਾਰ ਲੱਗੇ, ਦੇਖਣ
ਹਾਂਜੀ
ਦੁਬਾਰਾ ਫੇਰ।
ਲੱਗੇ, ਲੱਭਣ ਲੱਗੇ ਉਹ।
ਹਾਂਜੀ, ਪਾਣੀ ਪੂਣੀ ਪੀ ਕੇ ਦਮ ਦੁਮ ਲੈ ਕੇ ਚੱਲਿਆ ਜੀ ਹੁਣ ਫੇਰ ਦੁਬਾਰਾ।
ਹੂੰ।
ਹੁਣ ਤੱਕ ਕਿੰਨੇ ਆ ਇੱਥੇ ਹਾਦਸੇ ਕਿੰਨੇ ਵਾਪਰੇ ਸਤਲੁਜ ਦਰਿਆ ਦੇ ਵਿੱਚ ਜੀ?
ਪਤਾ ਨਹੀਂ, ਰੋਜ਼ ਪੰਜ ਚਾਰ ਹੋ ਹੀ ਜਾਂਦਾ, ਦੋ ਚਾਰ।
ਅੱਛਾ ਅੱਛਾ। ਕਿੰਨੇ ਕ ਬੰਦੇ ਬਚਾ ਚੁੱਕੇ ਹੋ?
ਹੂੰ।
ਜਿੰਦੇ ਜਿਉਂਦੇ ਬੰਦੇ ਵੀ ਕੱਢੇ ਗਏ?
ਮੈਂ ਪੰਦਰਾਂ ਕੁ ਬੰਦੇ ਉਹਨਾਂ ਜੀਂਦੇ ਬਚਾਇਆ, ਉਹਨਾਂ ਤੋਂ ਵੀ ਨਹੀਂ ਪੈਸਾ ਲਿਆ ਜੀ ਕੋਈ, ਦੋ ਦੋ ਲੱਖ ਦਿੰਦੇ ਆ, ਨਹੀਂ ਲਿਆ
ਅੱਛਾ, ਤੱਕ ਕਦੇ ਪੈਸਾ ਨਹੀਂ ਲਿਆ।
ਸੇਵਾ
ਪੈਸਾ, ਨਹੀਂ ਜੀ ਲੈਣਾ। ਹਾਂ,
ਡੈੱਡ ਬੋਡੀ ਵੀ ਕਾਫੀ ਕੱਢੀ ਹੁਣ ਤੱਕ?
ਸੇਵਾਦਾਰ ਬੰਦਾ ਜੀ, ਵਧੀਆ।
ਮੈਂ ਕਹਿੰਦਾ ਅੰਤ ਤਿੰਨ ਸੌ ਦੇ ਉੱਤੇ ਕੱਢਤੀ ਜੀ।
ਇਹ ਬੰਦੇ ਸੀਗੇ ਜੀ ਚਾਰ ਮੁੰਡੇ, ਇਹ ਨਹਾਉਣ ਆਏ ਸੀਗੇ ਜੀ ਉਰੇ।
ਅੱਛਾ ਜੀ, ਠੀਕ ਹੈ ਜੀ।
ਨਹਾਉਂਦੇ ਨਹਾਉਂਦੇ ਘੁੰਮਣ ਘੇਰੀ ਪੈਂਦੀ ਹੈ ਜੀ ਉਰੇ, ਛਾਲਾਂ ਮਾਰਤੀਆਂ ਇਹਨਾਂ ਨੇ, ਤਾਰੂ ਤਰਦੇ ਸੀਗੇ ਜੀ, ਇਹ ਵਿੱਚ ਡੁੱਬ ਗਏ ਜੀ।
ਹੂੰ ਹੂੰ
ਤੇ ਇੱਕ ਲਾਸ਼ ਗਾਹਾਂ ਚਲੇ ਗਈ, ਇਹਨੇ ਫੜੀ ਗਾਹਾਂ ਜਾ ਕੇ, ਇੱਕ ਇੱਥੇ ਹੀ ਆ ਜੀ, ਪਤਾ ਨਹੀਂ ਇੱਥੇ ਡੁੱਬੀ ਆ, ਗਾਹਾਂ ਚਲੇ ਗਈ। ਕੋਈ
ਜਿਹੜਾ ਇੱਕ ਮੁੰਡਾ ਡੈਥ ਹੋ ਗਈ, ਉਹਦਾ ਨਾਂ ਕੀ ਆ, ਪਿੰਡ ਕਿਹੜਾ ਉਹਦਾ?
ਛੋਪ ਛੋਪਰੀ ਤੇ ਵਧੀਆ ਪਿੰਡ ਜੀ।
ਅੱਛਾ, ਵਧੀਆ ਪਿੰਡ ਦਾ।
ਹਾਂ, ਇਹ ਰਾਜੂ ਵਿੱਚ ਹੈ ਜੀ, ਹਜੇ ਨਹੀਂ ਲੱਭਿਆ ਜੀ।
ਦੂਜਾ ਲੱਭ ਨਹੀਂ ਰਿਹਾ ਰਾਜੂ।
ਮੇਰਾ ਨਾਮ ਗੁਰਜੀਤ ਸਿੰਘ ਹੈ ਜੀ, ਪਿੰਡ ਬੱਲੀ ਵਾਲਾ ਜੀ।
ਪਿੰਡ ਅੱਜ ਕਿਹੜੀ ਘਟਨਾ ਵਾਪਰੀ, ਕੀ ਘਟਨਾ ਵਾਪਰੀ ਹੈ?
ਇਹ ਜੀ ਮੁੰਡੇ ਦੁਪਹਿਰੋਂ ਇੱਕ ਵਜੇ ਨਹਾਉਣ ਆਏ ਸੀਗੇ ਜੀ ਇੱਥੇ।
ਇਹ ਬਹੁਤ ਮਾੜੀ ਘਟਨਾ ਹੋਈ ਹੈ ਜੀ ਸਾਡੇ ਪਿੰਡ ਦੀ, ਵੀ ਇਹਦੇ ਕਰਕੇ ਹੋਰ ਵੀ ਬੰਦੇ ਦੇ ਕਿਸੇ ਦਾ ਨੁਕਸਾਨ ਨਾ ਹੋਵੇ, ਇਹ ਰੋਕਿਆ ਜਾਵੇ।
ਹੂੰ। ਹੂੰ। ਅੱਛਾ ਜੀ, ਕਿਵੇਂ ਹੋਈ, ਕੀ ਗੱਲਬਾਤ ਹੋਈ ਇੱਥੇ?
ਇਹ ਨਹਾਉਣ ਆਏ ਸੀਗੇ ਜੀ ਇੱਥੇ ਪਿੰਡ ਦੇ ਵਿੱਚ।
ਕੀ ਨਾਮ ਸੀ ਜੀ?
ਤੇ ਇੱਕ ਦਾ ਰਾਜਵਿੰਦਰ ਰਾਜੂ ਤੇ ਇੱਕ ਸ਼ੁ- ਸ਼ੁਭਪ੍ਰੀਤ ਸਿੰਘ ਜੀ।
ਹੂੰ। ਹੂੰ। ਅਹ ਦੋਨਾਂ ਦੀ ਲਾਸ਼ ਬਰਾਮਦ ਕਰ ਲਈ ਜਾਂ ਕੀ ਲੱਗਦਾ?
ਨਹੀਂ ਜੀ, ਇੱਕ ਦੀ ਆ ਗਈ, ਇੱਕ ਦੀ ਲੱਭੀ ਨਹੀਂ ਜੀ ਹਜੇ। ਉਹ ਗੋ ਅਹ ਸ਼ੁਭਪ੍ਰੀਤ ਦੀ ਜੀ।
ਕਿਹਦੀ ਲੱਭੀ ਹੈ ਜੀ? ਸ਼ੁਭ।
ਮੇਰਾ ਨਾਮ ਮਨਦੀਪ ਸਿੰਘ ਜੀ, ਪਿੰਡ ਬੱਲੀ ਵਾਲਾ ਜੀ।
ਪਿੰਡ? ਅਹ ਕੀ ਗੱਲਬਾਤ ਹੋਈ ਹੈ ਜੀ?
ਮੇਰਾ ਬ੍ਰਦਰ ਜੀ ਤੇ ਨਾਲ ਆਪਣੇ ਦੋਸਤਾਂ ਦੇ ਦਰਿਆ ਤੇ ਨਹਾਉਣ ਗਏ ਸੀਗੇ।
ਕੀ ਨਾਮ ਆ ਬ੍ਰਦਰ ਦਾ?
ਬ੍ਰਦਰ ਗੁਰਮੀਤ ਸਿੰਘ ਜੀ।
ਹਾਂ।
ਤੇ ਨਾਲ ਤਿੰਨ ਮੁੰਡੇ ਫ- ਦੋਸਤ ਉਹਦੇ ਹੋਰ ਸੀਗੇ ਜੀ।
ਹਾਂ।
ਤੇ ਨਹਾਉਂਦੇ ਸਮੇਂ ਦੋ ਮੰਨ ਲਓ ਜੀ ਪਾਣੀ ਦੇ ਵਿੱਚ ਡੂੰਘੇ ਪਾਣੀ 'ਚ ਚਲੇ ਕੇ ਡੁੱਬ ਗਏ ਜੀ। ਤੇ ਇੱਕ ਦੀ ਬਾਡੀ ਮਿਲ ਗਈ ਤੇ ਜਿਹੜਾ ਮੇਰਾ ਬ੍ਰਦਰ ਆ ਉਹਦੀ ਬਾਡੀ ਹਾਲੇ ਤੱਕ ਨਹੀਂ ਮਿਲੀ ਜੀ।
ਜਿਹੜੇ ਬਾਕੀ ਦੋ ਸੀ ਜੀ?
ਦੋ ਉਹ ਸਹੀ ਸਲਾਮਤ ਨਹੀਂ, ਉਹ ਬਚ ਗਏ ਜੀ।
ਅੱਛਾ ਜੀ।
ਹਾਂਜੀ।
ਮੈਰਿਡ ਸੀ ਜੀ?
ਹਾਂਜੀ, ਮੈਰਿਡ ਸੀਗੇ ਜੀ। ਇਹ ਇਹਨੇ ਦੋ ਦੋ ਬੇਟੀਆਂ ਨੇ ਜੀ।
ਕਿੰਨੇ ਬੱਚੇ ਨੇ? ਅੱਛਾ ਜੀ।
ਹਾਂਜੀ।
ਅਹ ਕੰਮ ਕਰ ਕੀ?
ਕੰਮ ਜੀ ਖੇਤੀਬਾੜੀ ਦਾ ਸੀਗੇ ਤੇ ਇਹਨਾਂ ਦੀ ਮੰਨ ਲਓ ਵੀ ਸ਼ਾਪ ਵੀ ਸੀਗੀ ਫ- ਮੋਬਾਈਲਾਂ ਦੀ, ਸਾਰੇ ਕਾਸੇ ਦੀ, ਕੈਮਰੇ, ਸੀਸੀਟੀਵੀ ਵਗੈਰਾ ਦੀ।
ਹਾਂ। ਇਹ ਕਿੰਨੇ ਭੈਣ ਭਰਾ ਸੀ ਜਿਨ੍ਹਾਂ ਦੀ ਮੌਤ ਹੋਈ ਹੈ?
ਇਹ ਤਿੰਨ ਭੈਣ ਭਰਾ ਸੀਗੇ ਜੀ।
ਅੱਛਾ ਜੀ।
ਇੱਕ ਬ੍ਰਦਰ ਇਹਨਾਂ ਦਾ ਆਪਣੇ ਕੈਨੇਡਾ 'ਚ ਆ ਜੀ ਤੇ ਸਿਸਟਰ ਉਰੇ ਆ, ਸਿਸਟਰ ਮੈਰਿਡ ਮੈਰਿਡ ਆ।
ਹਾਂਜੀ।
ਤੁਸੀਂ ਦੇਖ ਰਹੇ ਹੋ Daily Post Punjabi, ਮੈਂ ਹਾਂ ਸੁਨੈਨਾ। ਸਤਲੁਜ ਦਰਿਆ ਦੇ ਵਿੱਚ ਨਹਾਉਣ ਗਏ ਦੋ ਨੌਜਵਾਨ ਡੁੱਬ ਗਏ, ਜਿਸ ਤੋਂ ਬਾਅਦ ਗੋਤਾਖੋਰਾਂ ਦੀਆਂ ਟੀਮਾਂ ਦੇ ਵੱਲੋਂ ਇਹਨਾਂ ਨੌਜਵਾਨਾਂ ਦੀ ਲਗਾਤਾਰ ਭਾਲ ਕੀਤੀ ਜਾ ਰਹੀ ਸੀ। ਤਾਂ ਮੰਦਭਾਗੀ ਖਬਰ ਸਾਹਮਣੇ ਆਉਂਦੀ ਹੈ ਕਿ ਇੱਕ ਨੌਜਵਾਨ ਦੀ ਮ੍ਰਿਤਕ ਦੇਹ ਬਾਹਰ ਕੱਢੀ ਗਈ, ਜਦਕਿ ਦੂਸਰੇ ਦੋਸਤ ਦਾ ਹਜੇ ਤੱਕ ਕੁਝ ਵੀ ਪਤਾ ਨਹੀਂ ਲੱਗ ਸਕਿਆ। ਸੋ ਸਤਲੁਜ ਦਰਿਆ ਕਿਨਾਰੇ ਵਸਦੇ ਪਿੰਡ ਬਲੀਏਵਾਲ ਦੇ ਦੋ ਨੌਜਵਾਨ ਨਹਾਉਣ ਦੇ ਲਈ ਦਰਿਆ ਦੇ ਪਾਣੀ ਦੇ ਵਿੱਚ ਉਤਰੇ ਤਾਂ ਉੱਥੇ ਹੀ ਡੁੱਬ ਗਏ, ਜਿਨ੍ਹਾਂ ਦੇ ਵਿੱਚੋਂ ਸ਼ੁਭਪ੍ਰੀਤ ਸਿੰਘ, ਜਿਸ ਦੀ ਉਮਰ ਉਨੱਤੀ ਸਾਲ ਦੇ ਕਰੀਬ ਹੈ, ਉਸ ਦੀ ਡੈੱਡ ਬੋਡੀ ਬਰਾਮਦ ਹੋਈ ਹੈ, ਜਦਕਿ ਦੂਜਾ ਨੌਜਵਾਨ ਗੁਰਮੀਤ ਸਿੰਘ ਉਰਫ ਰਾਜੂ ਦੀ ਗੋਤਾਖੋਰਾਂ ਦੇ ਵੱਲੋਂ ਭਾਲ ਕੀਤੀ ਜਾ ਰਹੀ ਹੈ। ਦੱਸਿਆ ਜਾ ਰਿਹਾ ਹੈ ਕਿ ਦੁਪਹਿਰ ਦੋ ਵਜੇ ਅਤੀ ਗਰਮੀ ਹੋਣ ਕਾਰਨ ਦੋਵੇਂ ਦੋਸਤ ਸ਼ੁਭਪ੍ਰੀਤ ਅਤੇ ਗੁਰਮੀਤ ਸਿੰਘ ਆਪਣੇ ਦੋ ਹੋਰ ਸਾਥੀਆਂ ਸਮੇਤ ਨੇੜੇ ਹੀ ਵਗਦੇ ਸਤਲੁਜ ਦਰਿਆ ਦੇ ਵਿੱਚ ਨਹਾਉਣ ਗਏ ਸੀ। ਤਾਂ ਸਤਲੁਜ ਦਰਿਆ ਕਿਨਾਰੇ ਸ਼ੁਭਪ੍ਰੀਤ ਸਿੰਘ ਤੇ ਗੁਰਮੀਤ ਸਿੰਘ ਨੇ ਕੱਪੜੇ ਲਾਹ ਕੇ ਪਾਣੀ ਦੇ ਵਿੱਚ ਛਾਲ ਲਗਾ ਦਿੱਤੀ। ਜਿਸ ਥਾਂ ਉਹ ਨਹਾਉਣ ਲੱਗੇ ਤਾਂ ਉਸੇ ਥਾਂ ਤੇ ਪਾਣੀ ਕਾਫੀ ਡੂੰਘਾ ਸੀ। ਨਹਾਉਣ ਸਮੇਂ ਅਚਾਨਕ ਗੁਰਮੀਤ ਸਿੰਘ ਡੁੱਬਣ ਲੱਗਾ ਤਾਂ ਉਸ ਨੂੰ ਸ਼ੁਭਪ੍ਰੀਤ ਸਿੰਘ ਜਦੋਂ ਬਚਾਉਣ ਲੱਗਾ ਤਾਂ ਉਹ ਵੀ ਡੂੰਘੇ ਪਾਣੀ ਦੀ ਲਪੇਟ ਦੇ ਵਿੱਚ ਆ ਗਿਆ। ਘਟਨਾ ਦੀ ਸੂਚਨਾ ਮਿਲਦੇ ਸਾਰ ਹੀ ਪਿੰਡ ਦੇ ਵਿੱਚ ਸੋਗ ਦੀ ਲਹਿਰ ਫੈਲ ਗਈ। ਤਾਂ ਉੱਥੇ ਗੋਤਾਖੋਰਾਂ ਦੀਆਂ ਟੀਮਾਂ ਪਹੁੰਚ ਚੁੱਕੀਆਂ ਨੇ ਤਾਂ ਦੂਸਰੇ ਨੌਜਵਾਨ ਦੀ ਭਾਲ ਕੀਤੀ ਜਾ ਰਹੀ ਹੈ।
ਹਾਂਜੀ, ਮੀਤਾ ਸ਼ਿਕਾਰੀ, ਮਲਕੀਤ ਸਿੰਘ ਮੀਤਾ, ਮੰਡ ਚੌਂਤਾ ਜੀ।
ਕੀ ਨਾਂ ਜੀ ਤੁਹਾਡਾ? ਕਿਹੜਾ ਪਿੰਡ ਕਿਹੜਾ ਜੀ ਤੁਹਾਡਾ? ਅੱਜ ਕਿੱਦਾਂ ਹੋਇਆ ਜੀ ਵਾਪਸ ਜਿਹੜਾ ਹਾਦਸਾ ਅੱਜ ਵਾਪਰਿਆ, ਦੋ ਮੁੰਡੇ ਡ- ਕੀ ਨਹਾਣ ਆਏ ਸੀ ਇਹ?
ਇੱਥੇ ਮਾਰੀਆਂ ਛਾਲਾਂ ਇਹਨਾਂ ਨੇ ਜੀ। ਨਾ ਨਾ ਤੇ ਰੋਜ਼ ਹੀ ਡੁੱਬਦਾ, ਕੱਲ ਕੱਢਿਆ ਜੀ।
ਅੱਛਾ, ਤੇ ਅੱਜ ਕੀ ਹੋਇਆ ਵਾ?
ਕੋਈ ਨਾ ਜੀ। ਅੱਜ ਇਹਨਾਂ ਨੇ ਛਾਲਾਂ ਮਾਰੀਆਂ, ਇੱਕ ਤਾਂ ਪਾਣੀ ਲੈ ਗਿਆ ਚੱਕ ਕੇ, ਉਹ ਗਾਂ ਉਹ ਲੱਗੀ ਲਾਸ਼।
ਅੱਛਾ,
ਇੱਕ ਮੇਰੇ ਖਿਆਲ ਇੱਥੇ ਹੀ ਆ।
ਇੱਧਰ ਨੂੰ ਰੱਖ।
ਤੇ ਹੋਇਆ ਕਿੱਦਾਂ ਫਿਰ, ਤੁਸੀਂ ਕੀ ਕੀਤਾ ਫਿਰ ਬਚਾਉਣ ਲਈ?
ਇਹ ਆਈ ਦਾ ਸਾਨੂੰ ਬੁਲਾ ਲੈਂਦੇ ਆ।
ਅੱਛਾ, ਵਿੱਚ ਵੜ ਕੇ
ਅੱਛਾ, ਫਿਰ ਤੁਸੀਂ ਤੇ- ਤੇ-
ਜਿਹੜੇ ਉਹ ਬੰਦੇ ਉਹ ਪੈਸੇ ਲੈਂਦੇ, ਸਾਡੇ ਤੇ ਲੋਡ ਜ਼ਿਆਦਾ ਪੈ ਜਾਂਦਾ, ਅਸੀਂ ਪੈਸੇ ਲੈਂਦੇ।
ਅੱਛਾ, ਫ੍ਰੀ ਸੇਵਾ ਕਰਦੇ। ਤੇ ਮੁੰਡਾ ਕੱਢਿਆ ਬਾਹਰ ਉਹ?
ਠੀਕ ਹੈ। ਹਾਂਜੀ।
ਕਿਹੜਾ ਮੁੰਡਾ ਜਿਹੜਾ ਕੱਢਿਆ, ਉਹਦਾ ਨਾਂ ਕੀ ਸੀਗਾ?
ਛੁਪ ਛੁਪ ਛੁਪਰੀ।
ਸ਼ੋਭਪ੍ਰੀਤ ਦੇ ਪਿੰਡ ਦਾ।
ਹਾਂਜੀ ਹਾਂਜੀ,
ਅੱਛਾ, ਨਾ ਸ਼ੋਪਰੀ ਜਿਹੜਾ ਕੱਢਿਆ ਬਾਹਰ ਹੈ, ਉਹਦੀ ਡੈਥ ਹੋ ਚੁੱਕੀ ਸੀਗੀ?
ਹੂੰ। ਹੋ ਗਈ ਜੀ, ਇੰਨੇ ਦਾ ਇੱਕ ਸਕਿੰਟ ਚ ਮਰ ਜਾਂਦਾ ਜੀ।
ਅੱਛਾ ਅੱਛਾ।
ਇੰਨਾ ਚਿਰ
ਤੇ ਇੱਕ ਦੂਜਾ ਮੁੰਡਾ?
ਉਹ ਵਿੱਚ ਹੀ ਆ ਜੀ, ਜ਼ੋਰ ਲਾਉਂਦੇ ਆ ਜੀ।
ਇਹਦੇ ਪਿੱਛੇ ਆ।
ਅਰੇ ਬੱਚੇ, ਉਹ ਲੱਭਣੀ ਜੇ ਦੂਜੇ ਮੁੰਡੇ ਦਾ ਨਾਂ ਕੀ ਆ?
ਰਾਜੂ ਜੀ।
ਰਾਜੂ।
ਰਾਜੂ ਰਾਜੂ।
ਉਹ ਲੱਭਿਆ ਨਹੀਂ ਹਜੇ ਤੱਕ?
ਪਰ ਚੱਲਿਆ ਫੇਰ ਲੱਗ
ਦੁਬਾਰਾ ਫਿਰ ਚੱਲ- ਛਾਲ ਮਾਰ ਲੱਗੇ, ਦੇਖਣ
ਹਾਂਜੀ, ਪਾਣੀ ਪੂਣੀ
ਦੁਬਾਰਾ ਫਿਰ
ਲੱਗੇ, ਲੱਭਣ ਲੱਗੇ ਉਹ।
ਪੀ ਕੇ ਦਮ ਦੁਮ ਲੈ ਕੇ ਚੱਲਿਆ ਜੀ ਹੁਣ ਫੇਰ ਦੁਬਾਰਾ।
ਹੂੰ।
ਹੁਣ ਤੱਕ ਕਿੰਨੇ ਆ ਇੱਥੇ ਹਾਦਸੇ ਕਿੰਨੇ ਵਾਪਰੇ ਸਤਲੁਜ ਦਰਿਆ ਦੇ ਵਿੱਚ ਜੀ?
ਪਤਾ ਨਹੀਂ, ਰੋਜ਼ ਪੰਜ ਚਾਰ ਹੋ ਹੀ ਜਾਂਦਾ, ਦੋ ਚਾਰ।
ਅੱਛਾ ਅੱਛਾ। ਕਿੰਨੇ ਕੁ ਬੰਦੇ ਬਚਾ ਚੁੱਕੇ ਹੋ?
ਹੂੰ।
ਜਿੰਦੇ ਵੀ ਜਿਉਂਦੇ ਬੰਦੇ ਵੀ ਕੱਢੇ ਗਏ?
ਮੈਂ ਪੰਦਰਾਂ ਕੁ ਬੰਦੇ ਉਹਨਾਂ ਜੀਂਦੇ ਬਚਾਇਆ, ਉਹਨਾਂ ਤੋਂ ਵੀ ਨਹੀਂ ਪੈਸਾ ਲਿਆ ਜੀ ਕੋਈ। ਦੋ ਦੋ ਲੱਖ ਦਿੰਦੇ ਆ, ਨਹੀਂ ਲਿਆ।
ਅੱਛਾ, ਤੱਕ ਕਦੇ ਪੈਸਾ ਨਹੀਂ ਲਿਆ।
ਸੇਵਾ
ਪੈਸਾ ਨਹੀਂ ਜੀ ਲੈਣਾ ਵਾ।
ਡੈੱਡ ਬੋਡੀ ਵੀ ਕਾਫੀ ਕੱਢੀ ਹੁਣ ਤੱਕ?
ਸੇਵਾਦਾਰ ਬੰਦਾ ਜੀ, ਵਧੀਆ।
ਮੈਂ ਕਹਿੰਦਾ ਅੰਤ ਤਿੰਨ ਸੌ ਦੇ ਉੱਤੇ ਕੱਢਤੀ ਜੀ।
ਇਹ ਬੰਦੇ ਸੀਗੇ ਜੀ ਚਾਰ ਮੁੰਡੇ, ਇਹ ਨਹਾਉਣ ਆਏ ਸੀਗੇ ਜੀ ਉਰੇ।
ਅੱਛਾ ਜੀ। ਠੀਕ ਹੈ ਜੀ।
ਨਹਾਉਂਦੇ ਨਹਾਉਂਦੇ ਘੁੰਮਣ ਘੇਰੀ ਪੈਂਦੀ ਹੈ ਜੀ ਉਰੇ, ਛਾਲਾਂ ਮਾਰਤੀਆਂ ਇਹਨਾਂ ਨੇ, ਤਾਰੂ ਤਰਦੇ ਸੀਗੇ ਜੀ, ਇਹ ਵਿੱਚ ਡੁੱਬ ਗਏ ਜੀ।
ਹੂੰ ਹੂੰ।
ਤੇ ਇੱਕ ਲਾਸ਼ ਗਾਹਾਂ ਚਲੇ ਗਈ, ਇਹਨੇ ਫੜੀ ਗਾਹਾਂ ਜਾ ਕੇ, ਇੱਕ ਇੱਥੇ ਹੀ ਆ ਜੀ, ਪਤਾ ਨਹੀਂ ਇੱਥੇ ਡੁੱਬੀ ਆ, ਗਾਹਾਂ ਚਲੇ ਗਈ। ਕੋਈ
ਜਿਹੜਾ ਇੱਕ ਮੁੰਡਾ ਡੈਥ ਹੋ ਗਈ, ਉਹਦਾ ਨਾਂ ਕੀ ਆ, ਪਿੰਡ ਕਿਹੜਾ ਉਹਦਾ?
ਸ਼ੁਭ ਸ਼ੁਭਪ੍ਰੀਤ ਵਧੀਆ ਪਿੰਡ ਜੀ।
ਅੱਛਾ, ਵਧੀਆ ਪਿੰਡ ਦਾ।
ਹਾਂ, ਇਹ ਰਾਜੂ ਵਿੱਚ ਹੈ ਜੀ, ਹਜੇ ਨਹੀਂ ਲੱਭਿਆ ਜੀ।
ਦੂਜਾ ਲੱਭ ਨਹੀਂ ਜਾ ਰਿਹਾ।
ਮੇਰਾ ਨਾਮ ਗੁਰਜੀਤ ਸਿੰਘ ਹੈ ਜੀ, ਪਿੰਡ ਬੱਲੀ ਵਾਲਾ ਜੀ।
ਪਿੰਡ ਅੱਜ ਕਿਹੜੀ ਘਟਨਾ ਵਾਪਰੀ, ਕੀ ਘਟਨਾ ਵਾਪਰੀ ਹੈ?
ਇਹ ਜੀ ਮੁੰਡੇ ਦੁਪਹਿਰੋਂ ਇੱਕ ਵਜੇ ਨਹਾਉਣ ਆਏ ਸੀਗੇ ਜੀ ਇੱਥੇ।
ਹੂੰ
ਇਹ ਬਹੁਤ ਮਾੜੀ ਘਟਨਾ ਹੋਈ ਹੈ ਜੀ ਸਾਡੇ ਪਿੰਡ ਦੀ, ਵੀ ਇਹਦੇ ਕਰਕੇ ਹੋਰ ਵੀ ਬੰਦੇ ਦੇ ਕਿਸੇ ਦਾ ਨੁਕਸਾਨ ਨਾ ਹੋਵੇ, ਇਹ ਰੋਕਿਆ ਜਾਵੇ।
ਹੂੰ ਹੂੰ ਅੱਛਾ ਜੀ, ਕਿਵੇਂ ਹੋਈ, ਕੀ ਗੱਲਬਾਤ ਹੋਈ ਇੱਥੇ?
ਇਹ ਵੀ ਨਹਾਉਣ ਆਏ ਸੀਗੇ ਜੀ ਇੱਥੇ ਪਿੰਡ ਦੇ ਵਿੱਚ।
ਕੀ ਨਾਮ ਸੀ ਜੀ?
ਤੇ ਇੱਕ ਦਾ ਰਾਜਵਿੰਦਰ ਰਾਜੂ ਤੇ ਇੱਕ ਸ਼ੁ- ਸ਼ੁਭਪ੍ਰੀਤ ਸਿੰਘ ਜੀ।
ਹੂੰ ਹੂੰ ਅਹ ਦੋਨਾਂ ਦੀ ਲਾਸ਼ ਬਰਾਮਦ ਕਰ ਲਈ ਜਾਂ ਕੀ ਲੱਗਦਾ?
ਨਹੀਂ ਜੀ, ਇੱਕ ਦੀ ਆ ਗਈ, ਇੱਕ ਦੀ ਲੱਭੀ ਨਹੀਂ ਜੀ ਅਜੇ। ਉਹ ਗੋ ਅਹ ਸ਼ੁਭਪ੍ਰੀਤ ਦੀ ਜੀ।
ਕਿਹਦੀ ਲੱਭੀ ਹੈ ਜੀ? ਚੁੱਪ।
ਮੇਰਾ ਨਾਮ ਮਨਦੀਪ ਸਿੰਘ ਜੀ, ਪਿੰਡ ਬਲੀ ਵਾਲਾ ਜੀ।
ਪਿੰਡ ਅਹ ਕੀ ਗੱਲਬਾਤ ਹੋਈ ਹੈ ਜੀ?
ਮੇਰਾ ਬ੍ਰਦਰ ਜੀ ਤੇ ਨਾਲ ਆਪਣੇ ਦੋਸਤਾਂ ਦੇ ਦਰਿਆ ਤੇ ਨਹਾਉਣ ਗਏ ਸੀਗੇ।
ਕੀ ਨਾਮ ਆ ਬ੍ਰਦਰ ਦਾ?
ਬ੍ਰਦਰ ਗੁਰਮੀਤ ਸਿੰਘ ਜੀ, ਤੇ ਨਾਲ ਤਿੰਨ ਮੁੰਡੇ ਫ- ਦੋਸਤ ਉਹਦੇ ਹੋਰ ਸੀਗੇ ਜੀ।
ਹਾਂ। ਹਾਂ।
ਤੇ ਨਹਾਉਂਦੇ ਸਮੇਂ ਦੋ ਮੰਨ ਲਓ ਵੀ ਪਾਣੀ ਦੇ ਵਿੱਚ ਡੂੰਘੇ ਪਾਣੀ 'ਚ ਚਲੇ ਕੇ ਡੁੱਬ ਗਏ ਜੀ। ਤੇ ਇੱਕ ਦੀ ਬਾਡੀ ਮਿਲ ਗਈ ਤੇ ਜਿਹੜਾ ਮੇਰਾ ਬ੍ਰਦਰ ਆ ਉਹਦੀ ਬਾਡੀ ਹਾਲੇ ਤੱਕ ਨਹੀਂ ਮਿਲੀ ਜੀ।
ਜਿਹੜੇ ਬਾਕੀ ਦੋ ਸੀ ਜੀ?
ਦੋ ਉਹ ਸਹੀ ਸਲਾਮਤ ਨਹੀਂ, ਉਹ ਬਚ ਗਏ ਜੀ।
ਅੱਛਾ ਜੀ।
ਹਾਂਜੀ।
ਮੈਰਿਡ ਸੀ ਜੀ?
ਹਾਂਜੀ, ਮੈਰਿਡ ਸੀਗੇ ਜੀ ਇਹ।
ਕਿੰਨੇ ਬੱਚੇ ਨੇ?
ਇਹਨੇ ਦੋ ਦੋ ਬੇਟੀਆਂ ਨੇ ਜੀ।
ਅੱਛਾ ਜੀ।
ਹਾਂਜੀ।
ਅਹ ਕੰਮ ਕਰ ਕੀ?
ਕੰਮ ਜੀ ਖੇਤੀਬਾੜੀ ਦਾ ਸੀਗੇ ਤੇ ਇਹਨਾਂ ਦੀ ਮੰਨ ਲਓ ਵੀ ਸ਼ਾਪ ਵੀ ਸੀਗੀ ਫ- ਮੋਬਾਈਲਾਂ ਦੀ, ਸਾਰੇ ਕਾਸੇ ਦੀ, ਕੈਮਰੇ, ਸੀਸੀਟੀਵੀ ਵਗੈਰਾ ਦੀ।
ਹਾਂ। ਇਹ ਕਿੰਨੇ ਭੈਣ ਭਰਾ ਸੀ ਜਿਨ੍ਹਾਂ ਦੀ ਮੌਤ ਹੋਈ ਹੈ?
ਇਹ ਤਿੰਨ ਭੈਣ ਭਰਾ ਸੀਗੇ ਜੀ।
ਅੱਛਾ ਜੀ।
ਇੱਕ ਬ੍ਰਦਰ ਇਹਨਾਂ ਦਾ ਆਪਣੇ ਕੈਨੇਡਾ 'ਚ ਆ ਜੀ ਤੇ ਸਿਸਟਰ ਉਰੇ ਆ, ਸਿਸਟਰ ਮੈਰਿਡ ਮੈਰਿਡ ਆ।
ਹਾਂਜੀ।
ਤੁਸੀਂ ਦੇਖ ਰਹੇ ਹੋ Daily Post Punjabi, ਮੈਂ ਹਾਂ ਸੁਨੈਨਾ। ਸਤਲੁਜ ਦਰਿਆ ਦੇ ਵਿੱਚ ਨਹਾਉਣ ਗਏ ਦੋ ਨੌਜਵਾਨ ਡੁੱਬ ਗਏ, ਜਿਸ ਤੋਂ ਬਾਅਦ ਗੋਤਾਖੋਰਾਂ ਦੀਆਂ ਟੀਮਾਂ ਦੇ ਵੱਲੋਂ ਇਹਨਾਂ ਨੌਜਵਾਨਾਂ ਦੀ ਲਗਾਤਾਰ ਭਾਲ ਕੀਤੀ ਜਾ ਰਹੀ ਸੀ। ਤਾਂ ਮੰਦਭਾਗੀ ਖਬਰ ਸਾਹਮਣੇ ਆਉਂਦੀ ਹੈ ਕਿ ਇੱਕ ਨੌਜਵਾਨ ਦੀ ਮ੍ਰਿਤਕ ਦੇਹ ਬਾਹਰ ਕੱਢੀ ਗਈ, ਜਦਕਿ ਦੂਸਰੇ ਦੋਸਤ ਦਾ ਹਜੇ ਤੱਕ ਕੁਝ ਵੀ ਪਤਾ ਨਹੀਂ ਲੱਗ ਸਕਿਆ। ਸੋ ਸਤਲੁਜ ਦਰਿਆ ਕਿਨਾਰੇ ਵਸਦੇ ਪਿੰਡ ਬੱਲੀਏਵਾਲ ਦੇ ਦੋ ਨੌਜਵਾਨ ਨਹਾਉਣ ਦੇ ਲਈ ਦਰਿਆ ਦੇ ਪਾਣੀ ਦੇ ਵਿੱਚ ਉਤਰੇ ਤਾਂ ਉੱਥੇ ਹੀ ਡੁੱਬ ਗਏ, ਜਿਨ੍ਹਾਂ ਦੇ ਵਿੱਚੋਂ ਸ਼ੁਭਪ੍ਰੀਤ ਸਿੰਘ, ਜਿਸ ਦੀ ਉਮਰ ਉਨੱਤੀ ਸਾਲ ਦੇ ਕਰੀਬ ਹੈ, ਉਸ ਦੀ ਡੈੱਡ ਬੋਡੀ ਬਰਾਮਦ ਹੋਈ ਹੈ, ਜਦਕਿ ਦੂਜਾ ਨੌਜਵਾਨ ਗੁਰਮੀਤ ਸਿੰਘ ਉਰਫ ਰਾਜੂ ਦੀ ਗੋਤਾਖੋਰਾਂ ਦੇ ਵੱਲੋਂ ਭਾਲ ਕੀਤੀ ਜਾ ਰਹੀ ਹੈ। ਦੱਸਿਆ ਜਾ ਰਿਹਾ ਹੈ ਕਿ ਦੁਪਹਿਰ ਦੋ ਵਜੇ ਅਤੀ ਗਰਮੀ ਹੋਣ ਕਾਰਨ ਦੋਵੇਂ ਦੋਸਤ ਸ਼ੁਭਪ੍ਰੀਤ ਅਤੇ ਗੁਰਮੀਤ ਸਿੰਘ ਆਪਣੇ ਦੋ ਹੋਰ ਸਾਥੀਆਂ ਸਮੇਤ ਨੇੜੇ ਹੀ ਵਗਦੇ ਸਤਲੁਜ ਦਰਿਆ ਦੇ ਵਿੱਚ ਨਹਾਉਣ ਗਏ ਸੀ, ਤਾਂ ਸਤਲੁਜ ਦਰਿਆ ਕਿਨਾਰੇ ਸ਼ੁਭਪ੍ਰੀਤ ਸਿੰਘ ਤੇ ਗੁਰਮੀਤ ਸਿੰਘ ਨੇ ਕੱਪੜੇ ਲਾਹ ਕੇ ਪਾਣੀ ਦੇ ਵਿੱਚ ਛਾਲ ਲਗਾ ਦਿੱਤੀ। ਜਿਸ ਥਾਂ ਉਹ ਨਹਾਉਣ ਲੱਗੇ ਤਾਂ ਉਸੇ ਥਾਂ ਤੇ ਪਾਣੀ ਕਾਫੀ ਡੂੰਘਾ ਸੀ। ਨਹਾਉਣ ਸਮੇਂ ਅਚਾਨਕ ਗੁਰਮੀਤ ਸਿੰਘ ਡੁੱਬਣ ਲੱਗਾ ਤਾਂ ਉਸ ਨੂੰ ਸ਼ੁਭਪ੍ਰੀਤ ਸਿੰਘ ਜਦੋਂ ਬਚਾਉਣ ਲੱਗਾ ਤਾਂ ਉਹ ਵੀ ਡੂੰਘੇ ਪਾਣੀ ਦੀ ਲਪੇਟ ਦੇ ਵਿੱਚ ਆ ਗਿਆ। ਘਟਨਾ ਦੀ ਸੂਚਨਾ ਮਿਲਦੇ ਸਾਰ ਹੀ ਪਿੰਡ ਦੇ ਵਿੱਚ ਸੋਗ ਦੀ ਲਹਿਰ ਫੈਲ ਗਈ, ਤਾਂ ਉੱਥੇ ਗੋਤਾਖੋਰਾਂ ਦੀਆਂ ਟੀਮਾਂ ਪਹੁੰਚ ਚੁੱਕੀਆਂ ਨੇ, ਤਾਂ ਦੂਸਰੇ ਨੌਜਵਾਨ ਦੀ ਭਾਲ ਕੀਤੀ ਜਾ ਰਹੀ ਹੈ।
ਹਾਂਜੀ, ਮੀਤਾ ਸ਼ਿਕਾਰੀ, ਮਲਕੀਤ ਸਿੰਘ ਮੀਤਾ, ਮੰਡ ਚੌਂਤਾ ਜੀ।
ਕੀ ਨਾਂ ਜੀ ਤੁਹਾਡਾ? ਕਿਹੜਾ ਪਿੰਡ ਕਿਹੜਾ ਜੀ ਤੁਹਾਡਾ? ਅੱਜ ਕਿੱਦਾਂ ਹੋਇਆ ਜੀ ਵਾਪਸ ਜਿਹੜਾ ਹਾਦਸਾ ਅੱਜ ਵਾਪਰਿਆ, ਦੋ ਮੁੰਡੇ ਡ- ਕੀ ਨਹਾਉਣ ਆਏ ਸੀ ਇਹ?
ਇੱਥੇ ਮਾਰੀਆਂ ਛਾਲਾਂ ਇਹਨਾਂ ਨੇ ਜੀ। ਨਾ ਨਾ ਤੇ ਰੋਜ਼ ਹੀ ਡੁੱਬਦਾ, ਕੱਲ ਕੱਢਿਆ ਜੀ।
ਅੱਛਾ, ਤੇ ਅੱਜ ਕੀ ਹੋਇਆ ਵਾ?
ਉਹ ਵੀ ਅੱਜ ਇਹਨਾਂ ਨੇ ਛਾਲਾਂ ਮਾਰੀਆਂ, ਇੱਕ ਤਾਂ ਪਾਣੀ ਲੈ ਗਿਆ ਚੱਕ ਕੇ, ਉਹ ਗਾਂ ਉਹ ਲੱਗੀ ਲਾਸ਼, ਇੱਕ ਮੇਰੇ ਖਿਆਲ ਇੱਥੇ ਹੀ ਆ।
ਅੱਛਾ, ਤੇ ਹੋਇਆ ਕਿੱਦਾਂ ਫਿਰ, ਤੁਸੀਂ ਕੀ ਕੀਤਾ ਆਪਨੂੰ ਬਚਾਉਣ ਲਈ?
ਇੱਧਰ ਨੂੰ ਰੱਖ।
ਇਹ ਆਈ ਦਾ ਸਾਨੂੰ ਬੁਲਾ ਲੈਂਦੇ ਆ,
ਅੱਛਾ, ਵਿੱਚ ਵੜ
ਅੱਛਾ, ਫਿਰ ਤੁਸੀਂ ਤੇ- ਤੇ-
ਜਿਹੜੇ ਉਹ ਬੰਦੇ ਉਹ ਪੈਸੇ ਲੈਂਦੇ, ਸਾਡੇ ਤੇ ਲੋਡ ਜ਼ਿਆਦਾ ਪੈ ਜਾਂਦਾ ਜੀ, ਪੈਸੇ ਲੈਂਦੇ।
ਅੱਛਾ, ਫ੍ਰੀ ਸੇਵਾ ਕਰਦੇ ਤੇ ਮੁੰਡਾ ਕੱਢਿਆ ਬਾਹਰ ਉਹ?
ਹਾਂਜੀ,
ਕਿਹੜਾ ਮੁੰਡਾ ਜਿਹੜਾ ਕੱਢਿਆ, ਉਹਦਾ ਨਾਂ ਕੀ ਸੀਗਾ?
ਛੁਪ ਛੁਪ ਛੁਪਰੀ।
ਸ਼ੋਭਪ੍ਰੀਤ ਦੇ ਪਿੰਡ ਦਾ।
ਹਾਂਜੀ ਹਾਂਜੀ,
ਅੱਛਾ, ਨਾ ਪਿੰਡ ਸ਼ੋਪਰੀ ਜਿਹੜਾ ਕੱਢਿਆ ਬਾਹਰ ਹੈ, ਉਹਦੀ ਡੈਥ ਹੋ ਚੁੱਕੀ ਸੀਗੀ?
ਹੂੰ ਹੋ ਗਈ ਜੀ, ਇੰਨੇ ਦਾ ਇੱਕ ਸਕਿੰਟ ਚ ਮਰ ਜਾਂਦਾ ਜੀ, ਇੰਨਾ ਚਿਰ
ਅੱਛਾ ਅੱਛਾ। ਤੇ ਇੱਕ ਦੂਜਾ ਮੁੰਡਾ
ਉਹ ਵਿੱਚ ਹੀ ਆ ਜੀ, ਜ਼ੋਰ ਲਾਉਂਦੇ ਆ ਜੀ।
ਇਹਦੇ ਪਿੱਛੇ ਆ।
ਅਰੇ ਵਿੱਚ ਉਹ ਲੱਭਣੀ ਜੇ ਦੂਜੇ ਮੁੰਡੇ ਦਾ ਨਾਂ ਕੀ ਆ?
ਰਾਜੂ ਜੀ।
ਰਾਜੂ।
ਰਾਜੂ ਰਾਜੂ।
ਉਹ ਲੱਭਿਆ ਨਹੀਂ ਹਜੇ ਤੱਕ?
ਪਰ ਚੱਲਿਆ ਫੇਰ ਲੱਗ
ਦੁਬਾਰਾ ਫਿਰ ਚੱਲ- ਛਾਲ ਮਾਰਨ ਲੱਗੇ, ਦੇਖਣ
ਹਾਂਜੀ ਹਾਂਜੀ, ਪਾਣੀ ਪੂਣੀ
ਦੁਬਾਰਾ ਫੇਰ
ਲੱਗੇ, ਲੱਭਣ ਲੱਗੇ ਉਹ।
ਪੀ ਕੇ ਦਮ ਦੁਮ ਲੈ ਕੇ ਚੱਲਿਆ ਜੀ ਹੁਣ ਫੇਰ।
ਹੂੰ
ਹੁਣ ਤੱਕ ਕਿੰਨੇ ਆ ਇੱਥੇ ਹਾਦਸੇ ਕਿੰਨੇ ਵਾਪਰੇ ਸਤਲੁਜ ਦਰਿਆ ਦੇ ਵਿੱਚ ਜੀ?
ਪਤਾ ਨਹੀਂ, ਰੋਜ਼ ਪੰਜ ਚਾਰ ਹੋ ਹੀ ਜਾਂਦਾ, ਦੋ ਚਾਰ।
ਅੱਛਾ ਅੱਛਾ। ਕਿੰਨੇ ਕ ਬੰਦੇ ਬਚਾ ਚੁੱਕੇ ਹੋ?
ਹੂੰ
ਜਿੰਦੇ ਵੀ ਜਿਉਂਦੇ ਬੰਦੇ ਵੀ ਕੱਢੇ ਗਏ?
ਮੈਂ ਪੰਦਰਾਂ ਕੁ ਬੰਦੇ ਉਹਨਾਂ ਜੀਂਦੇ ਬਚਾਇਆ, ਉਹਨਾਂ ਤੋਂ ਵੀ ਨਹੀਂ ਪੈਸਾ ਲਿਆ ਜੀ ਕੋਈ, ਦੋ ਦੋ ਲੱਖ ਦਿੰਦੇ ਆ, ਨਹੀਂ ਲਿਆ
ਅੱਛਾ, ਤੱਕ ਕਦੇ ਪੈਸਾ ਨਹੀਂ ਲਿਆ।
ਸੇਵਾ
ਪੈਸਾ, ਨਹੀਂ ਜੀ ਲੈਣਾ। ਹਾਂ,
ਡੈੱਡ ਬੋਡੀ ਵੀ ਕਾਫੀ ਕੱਢੀ ਹੁਣ ਤੱਕ?
ਸੇਵਾਦਾਰ ਬੰਦਾ ਜੀ, ਵਧੀਆ।
ਮੈਂ ਕਹਿੰਦਾ ਅੰਤਿਮ ਤਿੰਨ ਸੌ ਦੇ ਉੱਤੇ ਕੱਢਤੀ ਜੀ।
ਇਹ ਬੰਦੇ ਸੀਗੇ ਜੀ ਚਾਰ ਮੁੰਡੇ, ਇਹ ਨਹਾਉਣ ਆਏ ਸੀਗੇ ਜੀ ਉਰੇ।
ਅੱਛਾ ਜੀ, ਠੀਕ ਹੈ ਜੀ।
ਨਹਾਉਂਦੇ ਨਹਾਉਂਦੇ ਘੁੰਮਣ ਘੇਰੀ ਪੈਂਦੀ ਹੈ ਜੀ ਉਰੇ, ਛਾਲਾਂ ਮਾਰਤੀਆਂ ਇਹਨਾਂ ਨੇ, ਤਾਰੂ ਤਰਦੇ ਸੀਗੇ ਨਹੀਂ, ਇਹ ਵਿੱਚ ਡੁੱਬ ਗਏ ਜੀ।
ਹੂੰ ਹੂੰ
ਤੇ ਇੱਕ ਲਾਸ਼ ਗਾਹਾਂ ਚਲੇ ਗਈ, ਇਹਨੇ ਫੜੀ ਗਾਹਾਂ ਜਾ ਕੇ, ਇੱਕ ਇੱਥੇ ਹੀ ਆ ਜੀ, ਪਤਾ ਨਹੀਂ ਇੱਥੇ ਡੁੱਬੀ ਆ, ਗਾਹਾਂ ਚਲੇ ਗਈ। ਕੋਈ
ਜਿਹੜਾ ਇੱਕ ਮੁੰਡਾ ਡੈਥ ਹੋ ਗਈ, ਉਹਦਾ ਨਾਂ ਕੀ ਆ, ਪਿੰਡ ਕਿਹੜਾ ਉਹਦਾ?
ਛੁਪ ਛੁਪਰੀਤ ਵਧੀਆ ਪਿੰਡ ਜੀ।
ਅੱਛਾ, ਵਧੀਆ ਪਿੰਡ ਦਾ।
ਹਾਂ, ਇਹ ਰਾਜੂ ਵਿੱਚ ਹੈ ਜੀ, ਹਜੇ ਨਹੀਂ ਲੱਭਿਆ ਜੀ।
ਦੂਜਾ ਲੱਭ ਨਹੀਂ ਰਿਹਾ ਰਾਜੂ।
ਮੇਰਾ ਨਾਮ ਗੁਰਜੀਤ ਸਿੰਘ ਹੈ ਜੀ, ਪਿੰਡ ਬੱਲੀ ਵਾਲਾ ਜੀ।
ਪਿੰਡ ਅੱਜ ਅੱਜ ਕਿਹੜੀ ਘਟਨਾ ਵਾਪਰੀ, ਕੀ ਘਟਨਾ ਵਾਪਰੀ ਹੈ?
ਇਹ ਜੀ ਮੁੰਡੇ ਦੁਪਹਿਰੋਂ ਇੱਕ ਵਜੇ ਨਹਾਉਣ ਆਏ ਸੀਗੇ ਜੀ ਇੱਥੇ।
ਹੂੰ
ਇਹ ਬਹੁਤ ਮਾੜੀ ਘਟਨਾ ਹੋਈ ਹੈ ਜੀ ਸਾਡੇ ਪਿੰਡ ਦੀ, ਵੀ ਇਹਦੇ ਕਰਕੇ ਹੋਰ ਵੀ ਬੰਦੇ ਦੇ ਕਿਸੇ ਦਾ ਨੁਕਸਾਨ ਨਾ ਹੋਵੇ, ਇਹ ਰੋਕਿਆ ਜਾਵੇ।
ਹੂੰ ਹੂੰ ਅੱਛਾ ਜੀ, ਕਿਵੇਂ ਹੋਈ, ਕੀ ਗੱਲਬਾਤ ਹੋਈ ਇੱਥੇ?
ਇਹ ਵੀ ਨਹਾਉਣ ਆਏ ਸੀਗੇ ਜੀ ਇੱਥੇ ਪਿੰਡ ਦੇ ਵਿੱਚ, ਤੇ ਇੱਕ ਦਾ ਰਾਜਵਿੰਦਰ ਰਾਜੂ ਤੇ ਇੱਕ ਸ਼ੁ- ਸ਼ੁਭਪ੍ਰੀਤ ਸਿੰਘ ਜੀ।
ਕੀ ਨਾਮ ਸੀ ਜੀ? ਹੂੰ। ਹੂੰ ਅਹ ਦੋਨਾਂ ਦੀ ਲਾਸ਼ ਬਰਾਮਦ ਕਰ ਲਈ ਜਾਂ ਕੀ ਲੱਗਦਾ?
ਨਹੀਂ ਜੀ, ਇੱਕ ਦੀ ਆ ਗਈ, ਇੱਕ ਦੀ ਲੱਭੀ ਨਹੀਂ ਜੀ ਅਜੇ। ਉਹ ਗੋ- ਅਹ ਸ਼ੁਭਪ੍ਰੀਤ ਦੀ ਜੀ।
ਕਿਹਦੀ ਲੱਭੀ ਹੈ ਜੀ? ਸ਼ੁਭ।
ਮੇਰਾ ਨਾਮ ਮਨਦੀਪ ਸਿੰਘ ਜੀ, ਪਿੰਡ ਬੱਲੀ ਵਾਲਾ ਜੀ।
ਪਿੰਡ? ਅਹ ਕੀ ਗੱਲਬਾਤ ਹੋਈ ਹੈ ਜੀ?
ਮੇਰਾ ਬ੍ਰਦਰ ਜੀ ਤੇ ਨਾਲ ਆਪਣੇ ਦੋਸਤਾਂ ਦੇ ਦਰਿਆ ਤੇ ਨਹਾਉਣ ਗਏ ਸੀਗੇ।
ਕੀ ਨਾਮ ਹੈ ਬ੍ਰਦਰ ਦਾ?
ਬ੍ਰਦਰ ਗੁਰਮੀਤ ਸਿੰਘ ਜੀ।
ਹਾਂ।
ਤੇ ਨਾਲ ਤਿੰਨ ਮੁੰਡੇ ਫ- ਦੋਸਤ ਉਹਦੇ ਹੋਰ ਸੀਗੇ ਜੀ।
ਹਾਂ।
ਤੇ ਨਹਾਉਂਦੇ ਸਮੇਂ ਦੋ ਮੰਨ ਲਓ ਜੀ ਪਾਣੀ ਦੇ ਵਿੱਚ ਡੂੰਘੇ ਪਾਣੀ 'ਚ ਚਲੇ ਕੇ ਡੁੱਬ ਗਏ ਜੀ। ਤੇ ਇੱਕ ਦੀ ਬਾਡੀ ਮਿਲ ਗਈ ਤੇ ਜਿਹੜਾ ਮੇਰਾ ਬ੍ਰਦਰ ਆ ਉਹਦੀ ਬਾਡੀ ਹਾਲੇ ਤੱਕ ਨਹੀਂ ਮਿਲੀ ਜੀ।
ਜਿਹੜੇ ਬਾਕੀ ਦੋ ਸੀ?
ਦੋ ਉਹ ਸਹੀ ਸਲਾਮਤ ਨਹੀਂ, ਉਹ ਬਚ ਗਏ ਜੀ।
ਅੱਛਾ ਜੀ।
ਹਾਂਜੀ।
ਮੈਰਿਡ ਸੀ?
ਹਾਂਜੀ, ਮੈਰਿਡ ਸੀਗੇ ਜੀ ਇਹ।
ਕਿੰਨੇ ਬੱਚੇ ਨੇ?
ਇਹਨੇ ਦੋ ਦੋ ਬੇਟੀਆਂ ਨੇ ਜੀ।
ਅੱਛਾ ਜੀ।
ਹਾਂਜੀ।
ਅਹ ਕੰਮ ਕਰ ਕੀ?
ਕੰਮ ਜੀ ਖੇਤੀਬਾੜੀ ਦਾ ਸੀਗੇ ਤੇ ਇਹਨਾਂ ਦੀ ਮੰਨ ਲਓ ਵੀ ਸ਼ਾਪ ਵੀ ਸੀਗੀ ਫ- ਮੋਬਾਈਲਾਂ ਦੀ, ਸਾਰੇ ਕਾਸੇ ਦੀ, ਕੈਮਰੇ, ਸੀਸੀਟੀਵੀ ਵਗੈਰਾ ਦੀ।
ਹਾਂ। ਇਹ ਕਿੰਨੇ ਭੈਣ ਭਰਾ ਸੀ ਜਿਨ੍ਹਾਂ ਦੀ ਮੌਤ ਹੋਈ ਹੈ?
ਇਹ ਤਿੰਨ ਭੈਣ ਭਰਾ ਸੀਗੇ ਜੀ।
ਅੱਛਾ ਜੀ।
ਇੱਕ ਬ੍ਰਦਰ ਇਹਨਾਂ ਦਾ ਆਪਣੇ ਕੈਨੇਡਾ 'ਚ ਆ ਜੀ ਤੇ ਸਿਸਟਰ ਹੋ ਰਹੀ ਆ, ਸਿਸਟਰ ਮੈਰਿਡ ਆ।
ਹਾਂਜੀ।
ਤੁਸੀਂ ਦੇਖ ਰਹੇ ਹੋ Daily Post Punjabi, ਮੈਂ ਹਾਂ ਸੁਨੈਨਾ। ਸਤਲੁਜ ਦਰਿਆ ਦੇ ਵਿੱਚ ਨਹਾਉਣ ਗਏ ਦੋ ਨੌਜਵਾਨ ਡੁੱਬ ਗਏ, ਜਿਸ ਤੋਂ ਬਾਅਦ ਗੋਤਾਖੋਰਾਂ ਦੀਆਂ ਟੀਮਾਂ ਦੇ ਵੱਲੋਂ ਇਹਨਾਂ ਨੌਜਵਾਨਾਂ ਦੀ ਲਗਾਤਾਰ ਭਾਲ ਕੀਤੀ ਜਾ ਰਹੀ ਸੀ। ਤਾਂ ਮੰਦਭਾਗੀ ਖਬਰ ਸਾਹਮਣੇ ਆਉਂਦੀ ਹੈ ਕਿ ਇੱਕ ਨੌਜਵਾਨ ਦੀ ਮ੍ਰਿਤਕ ਦੇਹ ਬਾਹਰ ਕੱਢੀ ਗਈ, ਜਦਕਿ ਦੂਸਰੇ ਦੋਸਤ ਦਾ ਹਜੇ ਤੱਕ ਕੁਝ ਵੀ ਪਤਾ ਨਹੀਂ ਲੱਗ ਸਕਿਆ। ਸੋ ਸਤਲੁਜ ਦਰਿਆ ਕਿਨਾਰੇ ਵਸਦੇ ਪਿੰਡ ਬਲੀਏਵਾਲ ਦੇ ਦੋ ਨੌਜਵਾਨ ਨਹਾਉਣ ਦੇ ਲਈ ਦਰਿਆ ਦੇ ਪਾਣੀ ਦੇ ਵਿੱਚ ਉਤਰੇ ਤਾਂ ਉੱਥੇ ਹੀ ਡੁੱਬ ਗਏ, ਜਿਨ੍ਹਾਂ ਦੇ ਵਿੱਚੋਂ ਸ਼ੁਭਪ੍ਰੀਤ ਸਿੰਘ, ਜਿਸ ਦੀ ਉਮਰ ਉਨੱਤੀ ਸਾਲ ਦੇ ਕਰੀਬ ਹੈ, ਉਸ ਦੀ ਡੈੱਡ ਬੋਡੀ ਬਰਾਮਦ ਹੋਈ ਹੈ, ਜਦਕਿ ਦੂਜਾ ਨੌਜਵਾਨ ਗੁਰਮੀਤ ਸਿੰਘ ਉਰਫ ਰਾਜੂ ਦੀ ਗੋਤਾਖੋਰਾਂ ਦੇ ਵੱਲੋਂ ਭਾਲ ਕੀਤੀ ਜਾ ਰਹੀ ਹੈ। ਦੱਸਿਆ ਜਾ ਰਿਹਾ ਹੈ ਕਿ ਦੁਪਹਿਰ ਦੋ ਵਜੇ ਅਤੀ ਗਰਮੀ ਹੋਣ ਕਾਰਨ ਦੋਵੇਂ ਦੋਸਤ ਸ਼ੁਭਪ੍ਰੀਤ ਅਤੇ ਗੁਰਮੀਤ ਸਿੰਘ ਆਪਣੇ ਦੋ ਹੋਰ ਸਾਥੀਆਂ ਸਮੇਤ ਨੇੜੇ ਹੀ ਵਗਦੇ ਸਤਲੁਜ ਦਰਿਆ ਦੇ ਵਿੱਚ ਨਹਾਉਣ ਗਏ ਸੀ। ਤਾਂ ਸਤਲੁਜ ਦਰਿਆ ਕਿਨਾਰੇ ਸ਼ੁਭਪ੍ਰੀਤ ਸਿੰਘ ਤੇ ਗੁਰਮੀਤ ਸਿੰਘ ਨੇ ਕੱਪੜੇ ਲਾਹ ਕੇ ਪਾਣੀ ਦੇ ਵਿੱਚ ਛਾਲ ਲਗਾ ਦਿੱਤੀ। ਜਿਸ ਥਾਂ ਉਹ ਨਹਾਉਣ ਲੱਗੇ ਤਾਂ ਉਸੇ ਥਾਂ ਤੇ ਪਾਣੀ ਕਾਫੀ ਡੂੰਘਾ ਸੀ। ਨਹਾਉਣ ਸਮੇਂ ਅਚਾਨਕ ਗੁਰਮੀਤ ਸਿੰਘ ਡੁੱਬਣ ਲੱਗਾ ਤਾਂ ਉਸ ਨੂੰ ਸ਼ੁਭਪ੍ਰੀਤ ਸਿੰਘ ਜਦੋਂ ਬਚਾਉਣ ਲੱਗਾ ਤਾਂ ਉਹ ਵੀ ਡੂੰਘੇ ਪਾਣੀ ਦੀ ਲਪੇਟ ਦੇ ਵਿੱਚ ਆ ਗਿਆ। ਘਟਨਾ ਦੀ ਸੂਚਨਾ ਮਿਲਦੇ ਸਾਰ ਹੀ ਪਿੰਡ ਦੇ ਵਿੱਚ ਸੋਗ ਦੀ ਲਹਿਰ ਫੈਲ ਗਈ। ਤਾਂ ਉੱਥੇ ਗੋਤਾਖੋਰਾਂ ਦੀਆਂ ਟੀਮਾਂ ਪਹੁੰਚ ਚੁੱਕੀਆਂ ਨੇ ਤਾਂ ਦੂਸਰੇ ਨੌਜਵਾਨ ਦੀ ਭਾਲ ਕੀਤੀ ਜਾ ਰਹੀ ਹੈ।
ਹਾਂਜੀ, ਮੀਤਾ ਸ਼ਿਕਾਰੀ, ਮਲਕੀਤ ਸਿੰਘ ਮੀਤਾ, ਮੰਡ ਚੌਂਤਾ ਜੀ।
ਕੀ ਨਾਂ ਜੀ ਤੁਹਾਡਾ? ਕਿਹੜਾ ਪਿੰਡ ਕਿਹੜਾ ਜੀ ਤੁਹਾਡਾ? ਅੱਜ ਕਿੱਦਾਂ ਹੋਇਆ ਜੀ ਵਾਪਸ ਜਿਹੜਾ ਹਾਦਸਾ ਅੱਜ ਵਾਪਰਿਆ, ਦੋ ਮੁੰਡੇ ਡ- ਕੀ ਨਹਾਣ ਆਏ ਸੀ ਇਹ?
ਇੱਥੇ ਮਾਰੀਆਂ ਛਾਲਾਂ ਇਹਨਾਂ ਨੇ ਜੀ। ਨਾ ਨਾ ਤੇ ਰੋਜ਼ ਹੀ ਡੁੱਬਦਾ, ਕੱਲ ਕੱਢਿਆ ਜੀ।
ਅੱਛਾ, ਤੇ ਅੱਜ ਕੀ ਹੋਇਆ ਵਾ?
ਉਹ ਵੀ ਅੱਜ ਇਹਨਾਂ ਨੇ ਛਾਲਾਂ ਮਾਰੀਆਂ, ਇੱਕ ਤਾਂ ਪਾਣੀ ਲੈ ਗਿਆ ਚੱਕ ਕੇ, ਉਹ ਗਾਂ ਉਹ ਲੱਗੀ ਲਾਸ਼, ਇੱਕ ਮੇਰੇ ਖਿਆਲ ਇੱਥੇ ਹੀ ਆ।
ਅੱਛਾ, ਤੇ ਹੋਇਆ ਕਿੱਦਾਂ ਫਿਰ?
ਇੱਧਰ ਨੂੰ ਰੱਖ।
ਤੁਸੀਂ ਕੀ ਕੀਤਾ ਫਿਰ ਬਚਾਉਣ ਲਈ?
ਇਹ ਆਈ ਦਾ ਸਾਨੂੰ ਬੁਲਾ ਲੈਂਦੇ ਆ।
ਅੱਛਾ, ਵਿੱਚ ਵੜ
ਅੱਛਾ, ਫਿਰ ਤੁਸੀਂ ਤੇ- ਤੇ-
ਜਿਹੜੇ ਉਹ ਬੰਦੇ ਉਹ ਪੈਸੇ ਲੈਂਦੇ, ਸਾਡੇ ਤੇ ਲੋਡ ਜ਼ਿਆਦਾ ਪੈ ਜਾਂਦਾ, ਅਸੀਂ ਪੈਸੇ ਲੈਂਦੇ।
ਅੱਛਾ, ਫ੍ਰੀ ਸੇਵਾ ਕਰਦੇ ਹੋ। ਤੇ ਮੁੰਡਾ ਕੱਢਿਆ ਬਾਹਰ ਉਹ?
ਠੀਕ ਹੈ, ਹਾਂਜੀ।
ਕਿਹੜਾ ਮੁੰਡਾ ਜਿਹੜਾ ਕੱਢਿਆ, ਉਹਦਾ ਨਾਂ ਕੀ ਸੀਗਾ?
ਛੁਪ ਛੁਪ ਛੁਪਰੀ।
ਸ਼ੋਭਪ੍ਰੀਤ ਦੇ ਪਿੰਡ ਦਾ।
ਹਾਂਜੀ,
ਅੱਛਾ, ਨਾ ਸ਼ੋਪਰੀ ਜਿਹੜਾ ਕੱਢਿਆ ਬਾਹਰ ਹੈ, ਉਹਦੀ ਡੈਥ ਹੋ ਚੁੱਕੀ ਸੀਗੀ?
ਹੂੰ। ਹੋ ਗਈ ਜੀ, ਇੰਨੇ ਦਾ ਇੱਕ ਸਕਿੰਟ ਚ ਮਰ ਜਾਂਦਾ ਜੀ।
ਅੱਛਾ ਅੱਛਾ।
ਇੰਨਾ ਚਿਰ
ਤੇ ਇੱਕ ਦੂਜਾ ਮੁੰਡਾ?
ਉਹ ਵਿੱਚ ਹੀ ਆ ਜੀ, ਜ਼ੋਰ ਲਾਉਂਦੇ ਆ ਜੀ।
ਇਹਦੇ ਪਿੱਛੇ ਆ।
ਅਰੇ ਵਿੱਚ ਉਹ ਲੱਭਣੀ ਦੇ ਦੂਜੇ ਮੁੰਡੇ ਦਾ ਨਾਂ ਕੀ ਆ?
ਰਾਜੂ ਜੀ।
ਰਾਜੂ।
ਰਾਜੂ ਰਾਜੂ।
ਉਹ ਲੱਭਿਆ ਨਹੀਂ ਹਜੇ ਤੱਕ?
ਪਰ ਚੱਲਿਆ ਫੇਰ ਲੱਗ
ਦੁਬਾਰਾ ਫਿਰ ਚੱਲ- ਛਾਲ ਮਾਰਨ ਲੱਗੇ, ਦੇਖਣ
ਹਾਂਜੀ, ਪਾਣੀ ਪੂਣੀ
ਦੁਬਾਰਾ ਫਿਰ ਚੱਲਿਆ।
ਲੱਗੇ, ਲੱਭਣ ਲੱਗੇ ਉਹ।
ਪੀ ਕੇ ਦਮ ਦੁਮ ਲੈ ਕੇ ਚੱਲਿਆ ਜੀ ਹੁਣ ਫੇਰ ਦੁਬਾਰਾ।
ਹੂੰ।
ਹੁਣ ਤੱਕ ਕਿੰਨੇ ਆ ਇੱਥੇ ਹਾਦਸੇ ਕਿੰਨੇ ਵਾਪਰੇ ਸਤਲੁਜ ਦਰਿਆ ਦੇ ਵਿੱਚ ਜੀ?
ਪਤਾ ਨਹੀਂ, ਰੋਜ਼ ਪੰਜ ਚਾਰ ਹੋ ਹੀ ਜਾਂਦਾ, ਦੋ ਚਾਰ।
ਅੱਛਾ ਅੱਛਾ। ਕਿੰਨੇ ਕੁ ਬੰਦੇ ਬਚਾ ਚੁੱਕੇ ਹੋ?
ਹੂੰ।
ਜਿੰਦੇ ਵੀ ਜਿਉਂਦੇ ਬੰਦੇ ਵੀ ਕੱਢੇ ਗਏ?
ਮੈਂ ਪੰਦਰਾਂ ਕੁ ਬੰਦੇ ਉਹਨਾਂ ਜੀਂਦੇ ਬਚਾਇਆ, ਉਹਨਾਂ ਤੋਂ ਵੀ ਨਹੀਂ ਪੈਸਾ ਲਿਆ ਜੀ ਕੋਈ। ਦੋ ਦੋ ਲੱਖ ਦਿੰਦੇ ਆ, ਨਹੀਂ ਲਿਆ।
ਅੱਛਾ, ਤੱਕ ਕਦੇ ਪੈਸਾ ਨਹੀਂ ਲਿਆ।
ਸੇਵਾ
ਪੈਸਾ ਨਹੀਂ ਜੀ ਲੈਣਾ ਗਾ।
ਡੈੱਡ ਬੋਡੀ ਵੀ ਕਾਫੀ ਕੱਢੀ ਹੁਣ ਤੱਕ?
ਸੇਵਾਦਾਰ ਬੰਦਾ ਜੀ, ਵਧੀਆ।
ਮੈਂ ਕਹਿੰਦਾ ਅੰਤਿਮ ਤਿੰਨ ਸੌ ਦੇ ਉੱਤੇ ਕੱਢਤੀ ਜੀ।
ਇਹ ਬੰਦੇ ਸੀਗੇ ਜੀ ਚਾਰ ਮੁੰਡੇ, ਇਹ ਨਹਾਉਣ ਆਏ ਸੀਗੇ ਜੀ ਉਰੇ।
ਅੱਛਾ ਜੀ। ਠੀਕ ਹੈ ਜੀ।
ਨਹਾਉਂਦੇ ਨਹਾਉਂਦੇ ਘੁੰਮਣ ਘੇਰੀ ਪੈਂਦੀ ਹੈ ਜੀ ਉਰੇ, ਛਾਲਾਂ ਮਾਰਤੀਆਂ ਇਹਨਾਂ ਨੇ, ਤਾਰੂ ਤਰਦੇ ਸੀਗੇ ਜੀ, ਇਹ ਵਿੱਚ ਡੁੱਬ ਗਏ ਜੀ।
ਹੂੰ ਹੂੰ।
ਤੇ ਇੱਕ ਲਾਸ਼ ਗਾਹਾਂ ਚਲੇ ਗਈ, ਇਹਨੇ ਫੜੀ ਗਾਹਾਂ ਜਾ ਕੇ, ਇੱਕ ਇੱਥੇ ਹੀ ਆ ਜੀ, ਪਤਾ ਨਹੀਂ ਇੱਥੇ ਡੁੱਬੀ ਆ, ਗਾਹਾਂ ਚਲੇ ਗਈ। ਕੋਈ
ਜਿਹੜਾ ਇੱਕ ਮੁੰਡਾ ਡੈਥ ਹੋ ਗਈ, ਉਹਦਾ ਨਾਂ ਕੀ ਆ, ਪਿੰਡ ਕਿਹੜਾ ਉਹਦਾ?
ਛੁਪ ਛੁਪਰੀਤ ਵਧੀਆ ਪਿੰਡ ਜੀ।
ਅੱਛਾ, ਵਧੀਆ ਪਿੰਡ ਦਾ।
ਹਾਂ, ਇਹ ਰਾਜੂ ਵਿੱਚ ਹੈ ਜੀ, ਹਜੇ ਨਹੀਂ ਲੱਭਿਆ ਜੀ।
ਦੂਜਾ ਲੱਭ ਨਹੀਂ ਰਿਹਾ ਰਾਜੂ।
ਮੇਰਾ ਨਾਮ ਗੁਰਜੀਤ ਸਿੰਘ ਹੈ ਜੀ, ਪਿੰਡ ਬੱਲੀ ਵਾਲਾ ਜੀ।
ਪਿੰਡ ਅੱਜ ਅੱਜ ਕਿਹੜੀ ਘਟਨਾ ਵਾਪਰੀ, ਕੀ ਘਟਨਾ ਵਾਪਰੀ ਹੈ?
ਇਹ ਜੀ ਮੁੰਡੇ ਦੁਪਹਿਰੋਂ ਇੱਕ ਵਜੇ ਨਹਾਉਣ ਆਏ ਸੀਗੇ ਜੀ ਇੱਥੇ।
ਹੂੰ
ਇਹ ਬਹੁਤ ਮਾੜੀ ਘਟਨਾ ਹੋਈ ਹੈ ਜੀ ਸਾਡੇ ਪਿੰਡ ਦੀ, ਵੀ ਇਹਦੇ ਕਰਕੇ ਹੋਰ ਵੀ ਬੰਦੇ ਦੇ ਕਿਸੇ ਦਾ ਨੁਕਸਾਨ ਨਾ ਹੋਵੇ, ਇਹ ਰੋਕਿਆ ਜਾਵੇ।
ਹੂੰ ਹੂੰ ਅੱਛਾ ਜੀ, ਕਿਵੇਂ ਹੋਈ, ਕੀ ਗੱਲਬਾਤ ਹੋਈ ਇੱਥੇ?
ਇਹ ਵੀ ਨਹਾਉਣ ਆਏ ਸੀਗੇ ਜੀ ਇੱਥੇ ਪਿੰਡ ਦੇ ਵਿੱਚ।
ਕੀ ਨਾਮ ਸੀ ਜੀ?
ਤੇ ਇੱਕ ਦਾ ਰਾਜਵਿੰਦਰ ਰਾਜੂ ਤੇ ਇੱਕ ਸ਼ੁ- ਸ਼ੁਭਪ੍ਰੀਤ ਸਿੰਘ ਜੀ।
ਹੂੰ ਹੂੰ ਅਹ ਦੋਨਾਂ ਦੀ ਲਾਸ਼ ਬਰਾਮਦ ਕਰ ਲਈ ਜਾਂ ਕੀ ਲੱਗਦਾ?
ਨਹੀਂ ਜੀ, ਇੱਕ ਦੀ ਆ ਗਈ, ਇੱਕ ਦੀ ਲੱਭੀ ਨਹੀਂ ਜੀ ਅਜੇ। ਉਹ ਗੋ ਅਹ ਸ਼ੁਭਪ੍ਰੀਤ ਦੀ ਜੀ।
ਕਿਹਦੀ ਲੱਭੀ ਹੈ ਜੀ? ਚੁੱਪ।
ਮੇਰਾ ਨਾਮ ਮਨਦੀਪ ਸਿੰਘ ਜੀ, ਪਿੰਡ ਬੱਲੀ ਵਾਲਾ ਜੀ।
ਅਹ ਕੀ ਗੱਲਬਾਤ ਹੋਈ ਹੈ ਜੀ?
ਮੇਰਾ ਬ੍ਰਦਰ ਜੀ ਤੇ ਨਾਲ ਆਪਣੇ ਦੋਸਤਾਂ ਦੇ ਦਰਿਆ ਤੇ ਨਹਾਉਣ ਗਏ ਸੀਗੇ।
ਕੀ ਨਾਮ ਆ ਬ੍ਰਦਰ ਦਾ?
ਬ੍ਰਦਰ ਗੁਰਮੀਤ ਸਿੰਘ ਜੀ, ਤੇ ਨਾਲ ਤਿੰਨ ਮੁੰਡੇ ਫ- ਦੋਸਤ ਉਹਦੇ ਹੋਰ ਸੀਗੇ ਜੀ।
ਹਾਂ ਹਾਂ।
ਤੇ ਨਹਾਉਂਦੇ ਸਮੇਂ ਦੋ ਮੰਨ ਲਓ ਵੀ ਪਾਣੀ ਦੇ ਵਿੱਚ ਡੂੰਘੇ ਪਾਣੀ 'ਚ ਚਲੇ ਕੇ ਡੁੱਬ ਗਏ ਜੀ। ਤੇ ਇੱਕ ਦੀ ਬਾਡੀ ਮਿਲ ਗਈ ਤੇ ਜਿਹੜਾ ਮੇਰਾ ਬ੍ਰਦਰ ਆ ਉਹਦੀ ਬਾਡੀ ਹਾਲੇ ਤੱਕ ਨਹੀਂ ਮਿਲੀ ਜੀ।
ਜਿਹੜੇ ਬਾਕੀ ਦੋ ਸੀ ਜੀ?
ਦੋ ਉਹ ਸਹੀ ਸਲਾਮਤ ਨਹੀਂ, ਉਹ ਬਚ ਗਏ ਜੀ।
ਅੱਛਾ ਜੀ।
ਹਾਂਜੀ।
ਮੈਰਿਡ ਸੀ ਜੀ?
ਹਾਂਜੀ, ਮੈਰਿਡ ਸੀਗੇ ਜੀ ਇਹ।
ਕਿੰਨੇ ਬੱਚੇ ਨੇ?
ਇਹਨੇ ਦੋ ਦੋ ਬੇਟੀਆਂ ਨੇ ਜੀ।
ਅੱਛਾ ਜੀ।
ਹਾਂਜੀ।
ਅਹ ਕੰਮ ਕਰ ਕੀ?
ਕੰਮ ਜੀ ਖੇਤੀਬਾੜੀ ਦਾ ਸੀਗੇ ਤੇ ਇਹਨਾਂ ਦੀ ਮੰਨ ਲਓ ਵੀ ਸ਼ਾਪ ਵੀ ਸੀਗੀ ਫ- ਮੋਬਾਈਲਾਂ ਦੀ, ਸਾਰੇ ਕਾਸੇ ਦੀ, ਕੈਮਰੇ, ਸੀਸੀਟੀਵੀ ਵਗੈਰਾ ਦੀ।
ਹਾਂ। ਇਹ ਕਿੰਨੇ ਭੈਣ ਭਰਾ ਸੀ ਜਿਨ੍ਹਾਂ ਦੀ ਮੌਤ ਹੋਈ ਹੈ?
ਇਹ ਤਿੰਨ ਭੈਣ ਭਰਾ ਸੀਗੇ ਜੀ।
ਅੱਛਾ ਜੀ।
ਇੱਕ ਬ੍ਰਦਰ ਇਹਨਾਂ ਦਾ ਆਪਣੇ ਕੈਨੇਡਾ 'ਚ ਆ ਜੀ ਤੇ ਸਿਸਟਰ ਉਰੇ ਆ, ਸਿਸਟਰ ਮੈਰਿਡ ਮੈਰਿਡ ਆ।
ਹਾਂਜੀ।
ਤੁਸੀਂ ਦੇਖ ਰਹੇ ਹੋ Daily Post Punjabi, ਮੈਂ ਹਾਂ ਸੁਨੈਨਾ। ਸਤਲੁਜ ਦਰਿਆ ਦੇ ਵਿੱਚ ਨਹਾਉਣ ਗਏ ਦੋ ਨੌਜਵਾਨ ਡੁੱਬ ਗਏ, ਜਿਸ ਤੋਂ ਬਾਅਦ ਗੋਤਾਖੋਰਾਂ ਦੀਆਂ ਟੀਮਾਂ ਦੇ ਵੱਲੋਂ ਇਹਨਾਂ ਨੌਜਵਾਨਾਂ ਦੀ ਲਗਾਤਾਰ ਭਾਲ ਕੀਤੀ ਜਾ ਰਹੀ ਸੀ। ਤਾਂ ਮੰਦਭਾਗੀ ਖਬਰ ਸਾਹਮਣੇ ਆਉਂਦੀ ਹੈ ਕਿ ਇੱਕ ਨੌਜਵਾਨ ਦੀ ਮ੍ਰਿਤਕ ਦੇਹ ਬਾਹਰ ਕੱਢੀ ਗਈ, ਜਦਕਿ ਦੂਸਰੇ ਦੋਸਤ ਦਾ ਹਜੇ ਤੱਕ ਕੁਝ ਵੀ ਪਤਾ ਨਹੀਂ ਲੱਗ ਸਕਿਆ। ਸੋ ਸਤਲੁਜ ਦਰਿਆ ਕਿਨਾਰੇ ਵਸਦੇ ਪਿੰਡ ਬੱਲੀਏਵਾਲ ਦੇ ਦੋ ਨੌਜਵਾਨ ਨਹਾਉਣ ਦੇ ਲਈ ਦਰਿਆ ਦੇ ਪਾਣੀ ਦੇ ਵਿੱਚ ਉਤਰੇ ਤਾਂ ਉੱਥੇ ਹੀ ਡੁੱਬ ਗਏ, ਜਿਨ੍ਹਾਂ ਦੇ ਵਿੱਚੋਂ ਸ਼ੁਭਪ੍ਰੀਤ ਸਿੰਘ, ਜਿਸ ਦੀ ਉਮਰ ਉਨੱਤੀ ਸਾਲ ਦੇ ਕਰੀਬ ਹੈ, ਉਸ ਦੀ ਡੈੱਡ ਬੋਡੀ ਬਰਾਮਦ ਹੋਈ ਹੈ, ਜਦਕਿ ਦੂਜਾ ਨੌਜਵਾਨ ਗੁਰਮੀਤ ਸਿੰਘ ਉਰਫ ਰਾਜੂ ਦੀ ਗੋਤਾਖੋਰਾਂ ਦੇ ਵੱਲੋਂ ਭਾਲ ਕੀਤੀ ਜਾ ਰਹੀ ਹੈ। ਦੱਸਿਆ ਜਾ ਰਿਹਾ ਹੈ ਕਿ ਦੁਪਹਿਰ ਦੋ ਵਜੇ ਅਤੀ ਗਰਮੀ ਹੋਣ ਕਾਰਨ ਦੋਵੇਂ ਦੋਸਤ ਸ਼ੁਭਪ੍ਰੀਤ ਅਤੇ ਗੁਰਮੀਤ ਸਿੰਘ ਆਪਣੇ ਦੋ ਹੋਰ ਸਾਥੀਆਂ ਸਮੇਤ ਨੇੜੇ ਹੀ ਵਗਦੇ ਸਤਲੁਜ ਦਰਿਆ ਦੇ ਵਿੱਚ ਨਹਾਉਣ ਗਏ ਸੀ, ਤਾਂ ਸਤਲੁਜ ਦਰਿਆ ਕਿਨਾਰੇ ਸ਼ੁਭਪ੍ਰੀਤ ਸਿੰਘ ਤੇ ਗੁਰਮੀਤ ਸਿੰਘ ਨੇ ਕੱਪੜੇ ਲਾਹ ਕੇ ਪਾਣੀ ਦੇ ਵਿੱਚ ਛਾਲ ਲਗਾ ਦਿੱਤੀ। ਜਿਸ ਥਾਂ ਉਹ ਨਹਾਉਣ ਲੱਗੇ ਤਾਂ ਉਸੇ ਥਾਂ ਤੇ ਪਾਣੀ ਕਾਫੀ ਡੂੰਘਾ ਸੀ। ਨਹਾਉਣ ਸਮੇਂ ਅਚਾਨਕ ਗੁਰਮੀਤ ਸਿੰਘ ਡੁੱਬਣ ਲੱਗਾ ਤਾਂ ਉਸ ਨੂੰ ਸ਼ੁਭਪ੍ਰੀਤ ਸਿੰਘ ਜਦੋਂ ਬਚਾਉਣ ਲੱਗਾ ਤਾਂ ਉਹ ਵੀ ਡੂੰਘੇ ਪਾਣੀ ਦੀ ਲਪੇਟ ਦੇ ਵਿੱਚ ਆ ਗਿਆ। ਘਟਨਾ ਦੀ ਸੂਚਨਾ ਮਿਲਦੇ ਸਾਰ ਹੀ ਪਿੰਡ ਦੇ ਵਿੱਚ ਸੋਗ ਦੀ ਲਹਿਰ ਫੈਲ ਗਈ, ਤਾਂ ਉੱਥੇ ਗੋਤਾਖੋਰਾਂ ਦੀਆਂ ਟੀਮਾਂ ਪਹੁੰਚ ਚੁੱਕੀਆਂ ਨੇ, ਤਾਂ ਦੂਸਰੇ ਨੌਜਵਾਨ ਦੀ ਭਾਲ ਕੀਤੀ ਜਾ ਰਹੀ ਹੈ।
ਹਾਂਜੀ, ਮੀਤਾ ਸ਼ਿਕਾਰੀ, ਮਲਕੀਤ ਸਿੰਘ ਮੀਤਾ, ਮੰਡ ਚੌਂਤਾ ਜੀ।
ਕੀ ਨਾਂ ਜੀ ਤੁਹਾਡਾ? ਕਿਹੜਾ ਪਿੰਡ ਕਿਹੜਾ ਜੀ ਤੁਹਾਡਾ? ਅੱਜ ਕਿੱਦਾਂ ਹੋਇਆ ਜੀ ਵਾਪਸ ਜਿਹੜਾ ਹਾਦਸਾ ਅੱਜ ਵਾਪਰਿਆ, ਦੋ ਮੁੰਡੇ ਡ- ਕੀ ਨਹਾਉਣ ਆਏ ਸੀ ਇਹ?
ਇੱਥੇ ਮਾਰੀਆਂ ਛਾਲਾਂ ਇਹਨਾਂ ਨੇ ਜੀ। ਨਾ ਨਾ ਤੇ ਰੋਜ਼ ਹੀ ਡੁੱਬਦਾ, ਕੱਲ ਕੱਢਿਆ ਜੀ।
ਅੱਛਾ, ਤੇ ਅੱਜ ਕੀ ਹੋਇਆ ਵਾ?
ਉਹ ਅੱਜ ਇਹਨਾਂ ਨੇ ਛਾਲਾਂ ਮਾਰੀਆਂ, ਇੱਕ ਤਾਂ ਪਾਣੀ ਲੈ ਗਿਆ ਚੱਕ ਕੇ, ਉਹ ਗਾਂ ਉਹ ਲੱਗੀ ਲਾਸ਼, ਇੱਕ ਮੇਰੇ ਖਿਆਲ ਇੱਥੇ ਹੀ ਆ।
ਅੱਛਾ, ਤੇ ਹੋਇਆ ਕਿੱਦਾਂ ਫਿਰ, ਤੁਸੀਂ ਕੀ ਕੀਤਾ ਫਿਰ ਬਚਾਉਣ ਲਈ?
ਇੱਧਰ ਨੂੰ ਰੱਖ।
ਇਹ ਆਈ ਦਾ ਸਾਨੂੰ ਬੁਲਾ ਲੈਂਦੇ ਆ,
ਅੱਛਾ, ਵਿੱਚ ਵੜ ਕੇ
ਅੱਛਾ, ਫਿਰ ਤੁਸੀਂ ਤੇ- ਤੇ-
ਜਿਹੜੇ ਉਹ ਬੰਦੇ ਉਹ ਪੈਸੇ ਲੈਂਦੇ, ਸਾਡੇ ਤੇ ਲੋਡ ਜ਼ਿਆਦਾ ਪੈ ਜਾਂਦਾ, ਅਸੀਂ ਪੈਸੇ ਲੈਂਦੇ।
ਅੱਛਾ, ਫ੍ਰੀ ਸੇਵਾ ਕਰਦੇ। ਤੇ ਮੁੰਡਾ ਕੱਢਿਆ ਬਾਹਰ ਉਹ?
ਹਾਂਜੀ,
ਕਿਹੜਾ ਮੁੰਡਾ ਜਿਹੜਾ ਕੱਢਿਆ, ਉਹਦਾ ਨਾਂ ਕੀ ਸੀਗਾ?
ਛੁਪ ਛੁਪ ਛੁਪਰੀ।
ਸ਼ੋਭਪ੍ਰੀਤ ਦੇ ਪਿੰਡ ਦਾ।
ਹਾਂਜੀ ਹਾਂਜੀ,
ਅੱਛਾ, ਨਾ ਸ਼ੋਪਰੀ ਜਿਹੜਾ ਕੱਢਿਆ ਬਾਹਰ ਹੈ, ਉਹਦੀ ਡੈਥ ਹੋ ਚੁੱਕੀ ਸੀਗੀ?
ਹੂੰ ਹੋ ਗਈ ਜੀ, ਇੰਨੇ ਦਾ ਇੱਕ ਸਕਿੰਟ ਚ ਮਰ ਜਾਂਦਾ ਜੀ, ਇੰਨਾ ਚਿਰ ਨਹੀਂ
ਅੱਛਾ ਅੱਛਾ। ਤੇ ਇੱਕ ਦੂਜਾ ਮੁੰਡਾ
ਉਹ ਵਿੱਚ ਹੀ ਆ ਜੀ, ਜ਼ੋਰ ਲਾਉਂਦੇ ਆ ਜੀ।
ਇਹਦੇ ਪਿੱਛੇ ਆ।
ਅਰੇ ਵਿੱਚ ਉਹ ਲੱਭਣੀ ਜੇ, ਦੂਜੇ ਮੁੰਡੇ ਦਾ ਨਾਂ ਕੀ ਆ?
ਰਾਜੂ ਜੀ।
ਰਾਜੂ।
ਰਾਜੂ ਰਾਜੂ।
ਉਹ ਲੱਭਿਆ ਨਹੀਂ ਹਜੇ ਤੱਕ?
ਪਰ ਚੱਲਿਆ ਫੇਰ ਲੱਗ
ਦੁਬਾਰਾ ਫਿਰ ਚੱਲ- ਛਾਲ ਮਾਰ ਲੱਗੇ, ਦੇਖਣ
ਹਾਂਜੀ, ਪਾਣੀ ਪੂਣੀ
ਦੁਬਾਰਾ ਫਿਰ
ਲੱਗੇ, ਲੱਭਣ ਲੱਗੇ ਉਹ।
ਪੀ ਕੇ ਦਮ ਦੁਮ ਲੈ ਕੇ ਚੱਲਿਆ ਜੀ ਹੁਣ ਫੇਰ ਦੁਬਾਰਾ।
ਹੂੰ
ਹੁਣ ਤੱਕ ਕਿੰਨੇ ਆ ਇੱਥੇ ਹਾਦਸੇ ਕਿੰਨੇ ਵਾਪਰੇ ਸਤਲੁਜ ਦਰਿਆ ਦੇ ਵਿੱਚ ਜੀ?
ਪਤਾ ਨਹੀਂ, ਰੋਜ਼ ਪੰਜ ਚਾਰ ਹੋ ਹੀ ਜਾਂਦਾ, ਦੋ ਚਾਰ।
ਅੱਛਾ ਅੱਛਾ। ਕਿੰਨੇ ਕੁ ਬੰਦੇ ਬਚਾ ਚੁੱਕੇ ਹੋ?
ਹੂੰ
ਜਿੰਦੇ ਜਿਉਂਦੇ ਬੰਦੇ ਵੀ ਕੱਢੇ ਗਏ?
ਮੈਂ ਪੰਦਰਾਂ ਕੁ ਬੰਦੇ ਉਹਨਾਂ ਜੀਂਦੇ ਬਚਾਇਆ, ਉਹਨਾਂ ਤੋਂ ਵੀ ਨਹੀਂ ਪੈਸਾ ਲਿਆ ਜੀ ਕੋਈ। ਦੋ ਦੋ ਲੱਖ ਦਿੰਦੇ ਆ, ਨਹੀਂ ਲਿਆ
ਅੱਛਾ, ਤੱਕ ਕਦੇ ਪੈਸਾ ਨਹੀਂ ਲਿਆ।
ਸੇਵਾ
ਪੈਸਾ, ਨਹੀਂ ਜੀ ਲੈਣਾ। ਹਾਂ,
ਡੈੱਡ ਬੋਡੀ ਵੀ ਕਾਫੀ ਕੱਢੀ ਹੁਣ ਤੱਕ?
ਸੇਵਾਦਾਰ ਬੰਦਾ ਜੀ, ਵਧੀਆ।
ਮੈਂ ਕਹਿੰਦਾ ਅੰਤਿਮ ਤਿੰਨ ਸੌ ਦੇ ਉੱਤੇ ਕੱਢਤੀ ਜੀ।
ਇਹ ਬੰਦੇ ਸੀਗੇ ਜੀ ਚਾਰ ਮੁੰਡੇ, ਇਹ ਨਹਾਉਣ ਆਏ ਸੀਗੇ ਜੀ ਉਰੇ।
ਅੱਛਾ ਜੀ, ਠੀਕ ਹੈ ਜੀ।
ਨਹਾਉਂਦੇ ਨਹਾਉਂਦੇ ਘੁੰਮਣ ਘੇਰੀ ਪੈਂਦੀ ਹੈ ਜੀ ਉਰੇ, ਛਾਲਾਂ ਮਾਰਤੀਆਂ ਇਹਨਾਂ ਨੇ, ਤਾਰੂ ਤਰਦੇ ਸੀਗੇ ਨਹੀਂ, ਇਹ ਵਿੱਚ ਡੁੱਬ ਗਏ ਜੀ।
ਹੂੰ ਹੂੰ
ਤੇ ਇੱਕ ਲਾਸ਼ ਗਾਹਾਂ ਚਲੇ ਗਈ, ਇਹਨੇ ਫੜੀ ਗਾਹਾਂ ਜਾ ਕੇ, ਇੱਕ ਇੱਥੇ ਹੀ ਆ ਜੋ ਪਤਾ ਨਹੀਂ ਇੱਥੇ ਡੁੱਬੀ ਆ, ਗਾਹਾਂ ਚਲੇ ਗਈ। ਕੋਈ
ਜਿਹੜਾ ਇੱਕ ਮੁੰਡਾ ਡੈਥ ਹੋ ਗਈ, ਉਹਦਾ ਨਾਂ ਕੀ ਆ, ਪਿੰਡ ਕਿਹੜਾ ਉਹਦਾ?
ਛੁਪ ਛੁਪਰੀਤ ਵਧੀਆ ਪਿੰਡ ਜੀ।
ਅੱਛਾ, ਵਧੀਆ ਪਿੰਡ ਦਾ।
ਹਾਂ, ਇਹ ਰਾਜੂ ਵਿੱਚ ਹੈ ਜੀ, ਹਜੇ ਨਹੀਂ ਲੱਭਿਆ ਜੀ।
ਦੂਜਾ ਲੱਭ ਨਹੀਂ ਰਿਹਾ ਰਾਜੂ,
ਮੇਰਾ ਨਾਮ ਗੁਰਜੀਤ ਸਿੰਘ ਹੈ ਜੀ, ਪਿੰਡ ਬੱਲੀ ਵਾਲਾ ਜੀ।
ਪਿੰਡ ਅੱਜ ਅੱਜ ਕਿਹੜੀ ਘਟਨਾ ਵਾਪਰੀ, ਕੀ ਘਟਨਾ ਵਾਪਰੀ ਹੈ?
ਇਹ ਜੀ ਮੁੰਡੇ ਦੁਪਹਿਰੋਂ ਇੱਕ ਵਜੇ ਨਹਾਉਣ ਆਏ ਸੀਗੇ ਜੀ ਇੱਥੇ।
ਹੂੰ
ਇਹ ਬਹੁਤ ਮਾੜੀ ਘਟਨਾ ਹੋਈ ਹੈ ਜੀ ਸਾਡੇ ਪਿੰਡ ਦੀ, ਵੀ ਇਹਦੇ ਕਰਕੇ ਹੋਰ ਵੀ ਬੰਦੇ ਦੇ ਕਿਸੇ ਦਾ ਨੁਕਸਾਨ ਨਾ ਹੋਵੇ, ਇਹ ਰੋਕਿਆ ਜਾਵੇ।
ਹੂੰ ਹੂੰ ਅੱਛਾ ਜੀ, ਕਿਵੇਂ ਹੋਈ, ਕੀ ਗੱਲਬਾਤ ਹੋਈ ਇੱਥੇ?
ਇਹ ਵੀ ਨਹਾਉਣ ਆਏ ਸੀਗੇ ਜੀ ਇੱਥੇ ਪਿੰਡ ਦੇ ਵਿੱਚ, ਤੇ ਇੱਕ ਦਾ ਰਾਜਵਿੰਦਰ, ਰਾਜੂ ਤੇ ਇੱਕ ਸ਼ੁ- ਸ਼ੁਭਪ੍ਰੀਤ ਸਿੰਘ ਜੀ।
ਕੀ ਨਾਮ ਸੀ ਜੀ? ਹੂੰ। ਹੂੰ ਅਹ ਦੋਨਾਂ ਦੀ ਲਾਸ਼ ਬਰਾਮਦ ਕਰ ਲਈ ਜਾਂ ਕੀ ਲੱਗਦਾ?
ਨਹੀਂ ਜੀ, ਇੱਕ ਦੀ ਆ ਗਈ, ਇੱਕ ਦੀ ਲੱਭੀ ਨਹੀਂ ਜੀ ਅਜੇ। ਉਹ ਗੋ ਅਹ ਸ਼ੁਭਪ੍ਰੀਤ ਦੀ ਜੀ।
ਕਿਹਦੀ ਲੱਭੀ ਹੈ ਜੀ? ਸ਼ੁਭ।
ਮੇਰਾ ਨਾਮ ਮਨਦੀਪ ਸਿੰਘ ਜੀ, ਪਿੰਡ ਬੱਲੀ ਵਾਲਾ ਜੀ।
ਪਿੰਡ? ਅਹ ਕੀ ਗੱਲਬਾਤ ਹੋਈ ਹੈ ਜੀ?
ਮੇਰਾ ਬ੍ਰਦਰ ਜੀ ਤੇ ਨਾਲ ਆਪਣੇ ਦੋਸਤਾਂ ਦੇ ਦਰਿਆ ਤੇ ਨਹਾਉਣ ਗਏ ਸੀਗੇ।
ਕੀ ਨਾਮ ਆ ਬ੍ਰਦਰ ਦਾ?
ਬ੍ਰਦਰ ਗੁਰਮੀਤ ਸਿੰਘ ਜੀ, ਤੇ ਨਾਲ ਤਿੰਨ ਮੁੰਡੇ ਫ- ਦੋਸਤ ਉਹਦੇ ਹੋਰ ਸੀਗੇ ਜੀ।
ਹਾਂ। ਹਾਂ।
ਤੇ ਨਹਾਉਂਦੇ ਸਮੇਂ ਦੋ ਮੰਨ ਲਓ ਜੀ ਪਾਣੀ ਦੇ ਵਿੱਚ ਡੂੰਘੇ ਪਾਣੀ 'ਚ ਚਲੇ ਕੇ ਡੁੱਬ ਗਏ ਜੀ। ਤੇ ਇੱਕ ਦੀ ਬਾਡੀ ਮਿਲ ਗਈ ਤੇ ਜਿਹੜਾ ਮੇਰਾ ਬ੍ਰਦਰ ਆ ਉਹਦੀ ਬਾਡੀ ਹਾਲੇ ਤੱਕ ਨਹੀਂ ਮਿਲੀ ਜੀ।
ਜਿਹੜੇ ਬਾਕੀ ਦੋ ਸੀ ਜੀ?
ਦੋ ਉਹ ਸਹੀ ਸਲਾਮਤ ਨਹੀਂ, ਉਹ ਬਚ ਗਏ ਜੀ।
ਅੱਛਾ ਜੀ।
ਹਾਂਜੀ।
ਮੈਰਿਡ ਸੀ?
ਹਾਂਜੀ, ਮੈਰਿਡ ਸੀਗੇ ਜੀ ਇਹ।
ਕਿੰਨੇ ਬੱਚੇ ਨੇ?
ਇਹਨੇ ਦੋ ਦੋ ਬੇਟੀਆਂ ਨੇ ਜੀ।
ਅੱਛਾ ਜੀ।
ਹਾਂਜੀ।
ਅਹ ਕੰਮ ਕਰ ਜੀ?
ਕੰਮ ਜੀ ਖੇਤੀਬਾੜੀ ਦਾ ਸੀਗੇ ਤੇ ਇਹਨਾਂ ਦੀ ਮੰਨ ਲਓ ਵੀ ਸ਼ਾਪ ਵੀ ਸੀਗੀ ਫ- ਮੋਬਾਈਲਾਂ ਦੀ, ਸਾਰੇ ਕਾਸੇ ਦੀ, ਕੈਮਰੇ, ਸੀਸੀਟੀਵੀ ਵਗੈਰਾ ਦੀ।
ਹਾਂ। ਇਹ ਕਿੰਨੇ ਭੈਣ ਭਰਾ ਸੀ ਜਿਨ੍ਹਾਂ ਦੀ ਮੌਤ ਹੋਈ ਹੈ?
ਇਹ ਤਿੰਨ ਭੈਣ ਭਰਾ ਸੀਗੇ ਜੀ।
ਅੱਛਾ ਜੀ।
ਇੱਕ ਬ੍ਰਦਰ ਇਹਨਾਂ ਦਾ ਆਪਣੇ ਕੈਨੇਡਾ 'ਚ ਆ ਜੀ ਤੇ ਸਿਸਟਰ ਉਰੇ ਆ, ਸਿਸਟਰ ਮੈਰਿਡ ਮੈਰਿਡ ਆ।
ਹਾਂਜੀ।
ਤੁਸੀਂ ਦੇਖ ਰਹੇ ਹੋ Daily Post Punjabi, ਮੈਂ ਹਾਂ ਸੁਨੈਨਾ। ਸਤਲੁਜ ਦਰਿਆ ਦੇ ਵਿੱਚ ਨਹਾਉਣ ਗਏ ਦੋ ਨੌਜਵਾਨ ਡੁੱਬ ਗਏ, ਜਿਸ ਤੋਂ ਬਾਅਦ ਗੋਤਾਖੋਰਾਂ ਦੀਆਂ ਟੀਮਾਂ ਦੇ ਵੱਲੋਂ ਇਹਨਾਂ ਨੌਜਵਾਨਾਂ ਦੀ ਲਗਾਤਾਰ ਭਾਲ ਕੀਤੀ ਜਾ ਰਹੀ ਸੀ। ਤਾਂ ਮੰਦਭਾਗੀ ਖਬਰ ਸਾਹਮਣੇ ਆਉਂਦੀ ਹੈ ਕਿ ਇੱਕ ਨੌਜਵਾਨ ਦੀ ਮ੍ਰਿਤਕ ਦੇਹ ਬਾਹਰ ਕੱਢੀ ਗਈ, ਜਦਕਿ ਦੂਸਰੇ ਦੋਸਤ ਦਾ ਹਜੇ ਤੱਕ ਕੁਝ ਵੀ ਪਤਾ ਨਹੀਂ ਲੱਗ ਸਕਿਆ। ਸੋ ਸਤਲੁਜ ਦਰਿਆ ਕਿਨਾਰੇ ਵਸਦੇ ਪਿੰਡ ਬਲੀਏਵਾਲ ਦੇ ਦੋ ਨੌਜਵਾਨ ਨਹਾਉਣ ਦੇ ਲਈ ਦਰਿਆ ਦੇ ਪਾਣੀ ਦੇ ਵਿੱਚ ਉਤਰੇ ਤਾਂ ਉੱਥੇ ਹੀ ਡੁੱਬ ਗਏ, ਜਿਨ੍ਹਾਂ ਦੇ ਵਿੱਚੋਂ ਸ਼ੁਭਪ੍ਰੀਤ ਸਿੰਘ, ਜਿਸ ਦੀ ਉਮਰ ਉਨੱਤੀ ਸਾਲ ਦੇ ਕਰੀਬ ਹੈ, ਉਸ ਦੀ ਡੈੱਡ ਬੋਡੀ ਬਰਾਮਦ ਹੋਈ ਹੈ, ਜਦਕਿ ਦੂਜਾ ਨੌਜਵਾਨ ਗੁਰਮੀਤ ਸਿੰਘ ਉਰਫ ਰਾਜੂ ਦੀ ਗੋਤਾਖੋਰਾਂ ਦੇ ਵੱਲੋਂ ਭਾਲ ਕੀਤੀ ਜਾ ਰਹੀ ਹੈ। ਦੱਸਿਆ ਜਾ ਰਿਹਾ ਹੈ ਕਿ ਦੁਪਹਿਰ ਦੋ ਵਜੇ ਅਤੀ ਗਰਮੀ ਹੋਣ ਕਾਰਨ ਦੋਵੇਂ ਦੋਸਤ ਸ਼ੁਭਪ੍ਰੀਤ ਅਤੇ ਗੁਰਮੀਤ ਸਿੰਘ ਆਪਣੇ ਦੋ ਹੋਰ ਸਾਥੀਆਂ ਸਮੇਤ ਨੇੜੇ ਹੀ ਵਗਦੇ ਸਤਲੁਜ ਦਰਿਆ ਦੇ ਵਿੱਚ ਨਹਾਉਣ ਗਏ ਸੀ। ਤਾਂ ਸਤਲੁਜ ਦਰਿਆ ਕਿਨਾਰੇ ਸ਼ੁਭਪ੍ਰੀਤ ਸਿੰਘ ਤੇ ਗੁਰਮੀਤ ਸਿੰਘ ਨੇ ਕੱਪੜੇ ਲਾਹ ਕੇ ਪਾਣੀ ਦੇ ਵਿੱਚ ਛਾਲ ਲਗਾ ਦਿੱਤੀ। ਜਿਸ ਥਾਂ ਉਹ ਨਹਾਉਣ ਲੱਗੇ ਤਾਂ ਉਸੇ ਥਾਂ ਤੇ ਪਾਣੀ ਕਾਫੀ ਡੂੰਘਾ ਸੀ। ਨਹਾਉਣ ਸਮੇਂ ਅਚਾਨਕ ਗੁਰਮੀਤ ਸਿੰਘ ਡੁੱਬਣ ਲੱਗਾ ਤਾਂ ਉਸ ਨੂੰ ਸ਼ੁਭਪ੍ਰੀਤ ਸਿੰਘ ਜਦੋਂ ਬਚਾਉਣ ਲੱਗਾ ਤਾਂ ਉਹ ਵੀ ਡੂੰਘੇ ਪਾਣੀ ਦੀ ਲਪੇਟ ਦੇ ਵਿੱਚ ਆ ਗਿਆ। ਘਟਨਾ ਦੀ ਸੂਚਨਾ ਮਿਲਦੇ ਸਾਰ ਹੀ ਪਿੰਡ ਦੇ ਵਿੱਚ ਸੋਗ ਦੀ ਲਹਿਰ ਫੈਲ ਗਈ। ਤਾਂ ਉੱਥੇ ਗੋਤਾਖੋਰਾਂ ਦੀਆਂ ਟੀਮਾਂ ਪਹੁੰਚ ਚੁੱਕੀਆਂ ਨੇ ਤਾਂ ਦੂਸਰੇ ਨੌਜਵਾਨ ਦੀ ਭਾਲ ਕੀਤੀ ਜਾ ਰਹੀ ਹੈ।
ਹਾਂਜੀ, ਮੀਤਾ ਸ਼ਿਕਾਰੀ, ਮਲਕੀਤ ਸਿੰਘ ਮੀਤਾ, ਮੰਡ ਚੌਂਤਾ ਜੀ।
ਕੀ ਨਾਂ ਜੀ ਤੁਹਾਡਾ? ਕਿਹੜਾ ਪਿੰਡ ਕਿਹੜਾ ਜੀ ਤੁਹਾਡਾ? ਅੱਜ ਕਿੱਦਾਂ ਹੋਇਆ ਜੀ ਵਾਪਸ ਜਿਹੜਾ ਹਾਦਸਾ ਅੱਜ ਵਾਪਰਿਆ, ਦੋ ਮੁੰਡੇ ਡ- ਕੀ ਨਹਾਉਣ ਆਏ ਸੀ ਇਹ?
ਇੱਥੇ ਮਾਰੀਆਂ ਛਾਲਾਂ ਇਹਨਾਂ ਨੇ ਜੀ। ਨਾ ਨਾ ਤੇ ਰੋਜ਼ ਹੀ ਡੁੱਬਦਾ, ਕੱਲ ਕੱਢਿਆ ਜੀ।
ਅੱਛਾ, ਤੇ ਅੱਜ ਕੀ ਹੋਇਆ ਵਾ?
ਉਹ ਵੀ ਅੱਜ ਇਹਨਾਂ ਨੇ ਛਾਲਾਂ ਮਾਰੀਆਂ, ਇੱਕ ਤਾਂ ਪਾਣੀ ਲੈ ਗਿਆ ਚੱਕ ਕੇ, ਉਹ ਗਾਂ ਉਹ ਲੱਗੀ ਲਾਸ਼, ਇੱਕ ਮੇਰੇ ਖਿਆਲ ਇੱਥੇ ਹੀ ਆ।
ਅੱਛਾ, ਤੇ ਹੋਇਆ ਕਿੱਦਾਂ ਫਿਰ?
ਇੱਧਰ ਨੂੰ ਰੱਖ।
ਤੁਸੀਂ ਕੀ ਕੀਤਾ ਫਿਰ ਬਚਾਉਣ ਲਈ?
ਇਹ ਆਈ ਦਾ ਸਾਨੂੰ ਬੁਲਾ ਲੈਂਦੇ ਆ।
ਅੱਛਾ,
ਅੱਛਾ, ਫਿਰ ਤੁਸੀਂ ਤੇ- ਤੇ
ਜਿਹੜੇ ਉਹ ਬੰਦੇ ਉਹ ਪੈਸੇ ਲੈਂਦੇ, ਸਾਡੇ ਤੇ ਲੋਡ ਜ਼ਿਆਦਾ ਪੈ ਜਾਂਦਾ, ਅਸੀਂ ਪੈਸੇ ਲੈਂਦੇ।
ਅੱਛਾ, ਫ੍ਰੀ ਸੇਵਾ ਕਰਦੇ। ਤੇ ਮੁੰਡਾ ਕੱਢਿਆ ਬਾਹਰ ਉਹ?
ਹਾਂਜੀ।
ਕਿਹੜਾ ਮੁੰਡਾ ਜਿਹੜਾ ਕੱਢਿਆ, ਉਹਦਾ ਨਾਂ ਕੀ ਸੀਗਾ?
ਛੁਪ ਛੁਪ ਛੋਪਰੀ।
ਸ਼ੋਭਪ੍ਰੀਤ ਦੇ ਪਿੰਡ ਦਾ।
ਅੱਛਾ, ਨਾ ਸ਼ੋਪਰੀ ਜਿਹੜਾ ਕੱਢਿਆ ਬਾਹਰ ਹੈ, ਉਹਦੀ ਡੈਥ ਹੋ ਚੁੱਕੀ ਸੀਗੀ?
ਹੂੰ। ਹੋ ਗਈ ਜੀ, ਇੰਨੇ ਦਾ ਇੱਕ ਸਕਿੰਟ ਚ ਮਰ ਜਾਂਦਾ ਜੀ।
ਅੱਛਾ ਅੱਛਾ।
ਇੰਨਾ ਚਿਰ।
ਤੇ ਇੱਕ ਦੂਜਾ ਮੁੰਡਾ?
ਉਹ ਵਿੱਚ ਹੀ ਆ ਜੀ, ਜ਼ੋਰ ਲਾਉਂਦੇ ਆ ਜੀ।
ਇਹਦੇ ਪਿੱਛੇ
ਅਰੇ ਵਿੱਚ ਉਹ ਲੱਭਣੀ ਦੇ ਦੂਜੇ ਮੁੰਡੇ ਦਾ ਨਾਂ ਕੀ ਆ?
ਰਾਜੂ ਜੀ।
ਰਾਜੂ।
ਰਾਜੂ, ਰਾਜੂ।
ਉਹ ਲੱਭਿਆ ਨਹੀਂ ਹਜੇ ਤੱਕ?
ਪਰ ਚੱਲਿਆ ਫੇਰ ਲੱਗ
ਦੁਬਾਰਾ ਫੇਰ ਚੱਲ ਛਾਲ ਮਾਰ ਲੱਗੇ, ਦੇਖਣ
ਹਾਂਜੀ, ਪਾਣੀ ਪੂਣੀ
ਦੁਬਾਰਾ ਫਿਰ
ਲੱਗੇ, ਲੱਭਣ ਲੱਗੇ ਉਹ।
ਪੀ ਕੇ ਦਮ ਦੁਮ ਲੈ ਕੇ ਚੱਲਿਆ ਜੀ ਹੁਣ ਫੇਰ ਦੁਬਾਰਾ।
ਹੂੰ।
ਹੁਣ ਤੱਕ ਕਿੰਨੇ ਆ ਇੱਥੇ ਹਾਦਸੇ ਕਿੰਨੇ ਵਾਪਰੇ ਸਤਲੁਜ ਦਰਿਆ ਦੇ ਵਿੱਚ ਜੀ?
ਪਤਾ ਨਹੀਂ, ਰੋਜ਼ ਪੰਜ ਚਾਰ ਹੋ ਹੀ ਜਾਂਦਾ, ਦੋ ਚਾਰ।
ਅੱਛਾ ਅੱਛਾ। ਕਿੰਨੇ ਕੁ ਬੰਦੇ ਬਚਾ ਚੁੱਕੇ ਹੋ?
ਹੂੰ।
ਜਿੰਦੇ ਵੀ ਜਿਉਂਦੇ ਬੰਦੇ ਵੀ ਕੱਢੇ ਗਏ?
ਮੈਂ ਪੰਦਰਾਂ ਕੁ ਬੰਦੇ ਉਹਨਾਂ ਜਿਹਦੇ ਬਚਾਇਆ, ਉਹਨਾਂ ਤੋਂ ਵੀ ਨਹੀਂ ਪੈਸਾ ਲਿਆ ਜੀ ਕੋਈ। ਦੋ ਦੋ ਲੱਖ ਦਿੰਦੇ ਆ, ਨਹੀਂ ਲਿਆ।
ਅੱਛਾ, ਤੱਕ ਕਦੇ ਪੈਸਾ ਨਹੀਂ ਲਿਆ।
ਸੇਵਾ
ਪੈਸਾ ਨਹੀਂ ਜੀ ਲੈਣਾ। ਹਾਂ।
ਡੈੱਡ ਬੋਡੀ ਵੀ ਕਾਫੀ ਕੱਢੀ ਹੁਣ ਤੱਕ?
ਸੇਵਾਦਾਰ ਬੰਦਾ ਜੀ, ਵਧੀਆ।
ਮੈਂ ਕਹਿੰਦਾ ਅੰਤ ਤਿੰਨ ਸੌ ਦੇ ਉੱਤੇ ਕੱਢਤੀ ਜੀ।
ਇਹ ਬੰਦੇ ਸੀਗੇ ਜੀ ਚਾਰ ਮੁੰਡੇ, ਇਹ ਨਹਾਉਣ ਆਏ ਸੀਗੇ ਜੀ ਉਰੇ।
ਅੱਛਾ ਜੀ। ਠੀਕ ਹੈ ਜੀ।
ਨਹਾਉਂਦੇ ਨਹਾਉਂਦੇ ਘੁੰਮਣ ਘੇਰੀ ਪੈਂਦੀ ਹੈ ਜੀ ਉਰੇ, ਛਾਲਾਂ ਮਾਰਤੀਆਂ ਇਹਨਾਂ ਨੇ, ਤਾਰੂ ਤਰਦੇ ਸੀਗੇ ਜੀ, ਇਹ ਵਿੱਚ ਡੁੱਬ ਗਏ ਜੀ।
ਹੂੰ ਹੂੰ।
ਤੇ ਇੱਕ ਲਾਸ਼ ਗਾਹਾਂ ਚਲੇ ਗਈ, ਇਹਨੇ ਫੜੀ ਗਾਹਾਂ ਜਾ ਕੇ, ਇੱਕ ਇੱਥੇ ਹੀ ਆ ਜੀ, ਪਤਾ ਨਹੀਂ ਇੱਥੇ ਡੁੱਬੀ ਆ, ਗਾਹਾਂ ਚਲੇ ਗਈ। ਕੋਈ
ਜਿਹੜਾ ਇੱਕ ਮੁੰਡਾ ਡੈਥ ਹੋ ਗਈ, ਉਹਦਾ ਨਾਂ ਕੀ ਆ, ਪਿੰਡ ਕਿਹੜਾ ਉਹਦਾ?
ਸ਼ੁਭ ਸ਼ੁਭਪ੍ਰੀਤ ਬਲੀਵਾਲ ਪਿੰਡ ਜੀ।
ਅੱਛਾ, ਵਧੀਆ ਪਿੰਡ ਦਾ।
ਹਾਂ, ਇਹ ਰਾਜੂ ਵਿੱਚ ਹੈ ਜੀ, ਹਜੇ ਨਹੀਂ ਲੱਭਿਆ ਜੀ।
ਦੂਜਾ ਲੱਭ ਨਹੀਂ ਰਿਹਾ ਰਾਜੂ।
ਮੇਰਾ ਨਾਮ ਗੁਰਜੀਤ ਸਿੰਘ ਹੈ ਜੀ, ਪਿੰਡ ਬੱਲੀ ਵਾਲਾ ਜੀ।
ਪਿੰਡ ਅੱਜ ਅੱਜ ਕਿਹੜੀ ਘਟਨਾ ਵਾਪਰੀ, ਕੀ ਘਟਨਾ ਵਾਪਰੀ ਹੈ?
ਇਹ ਜੀ ਮੁੰਡੇ ਦੁਪਹਿਰੋਂ ਇੱਕ ਵਜੇ ਨਹਾਉਣ ਆਏ ਸੀਗੇ ਜੀ ਇੱਥੇ।
ਹੂੰ
ਇਹ ਬਹੁਤ ਮਾੜੀ ਘਟਨਾ ਹੋਈ ਹੈ ਜੀ ਸਾਡੇ ਪਿੰਡ ਦੀ, ਵੀ ਇਹਦੇ ਕਰਕੇ ਹੋਰ ਵੀ ਬੰਦੇ ਦੇ ਕਿਸੇ ਦਾ ਨੁਕਸਾਨ ਨਾ ਹੋਵੇ, ਇਹ ਰੋਕਿਆ ਜਾਵੇ।
ਹੂੰ ਹੂੰ ਅੱਛਾ ਜੀ, ਕਿਵੇਂ ਹੋਈ, ਕੀ ਗੱਲਬਾਤ ਹੋਈ ਇੱਥੇ?
ਇਹ ਵੀ ਨਹਾਉਣ ਆਏ ਸੀਗੇ ਜੀ ਇੱਥੇ ਪਿੰਡ ਦੇ ਵਿੱਚ।
ਕੀ ਨਾਮ ਸੀ ਜੀ?
ਤੇ ਇੱਕ ਦਾ ਰਾਜਵਿੰਦਰ, ਰਾਜੂ ਤੇ ਇੱਕ ਸ਼ੁ- ਸ਼ੁਭਪ੍ਰੀਤ ਸਿੰਘ ਜੀ।
ਹੂੰ ਹੂੰ ਅਹ ਦੋਨਾਂ ਦੀ ਲਾਸ਼ ਬਰਾਮਦ ਕਰ ਲਈ ਜਾਂ ਕੀ ਲੱਗਦਾ?
ਨਹੀਂ ਜੀ, ਇੱਕ ਦੀ ਆ ਗਈ, ਇੱਕ ਦੀ ਲੱਭੀ ਨਹੀਂ ਜੀ ਅਜੇ। ਉਹ ਗੋ- ਅਹ ਸ਼ੁਭਪ੍ਰੀਤ ਦੀ ਜੀ।
ਕਿਹਦੀ ਲੱਭੀ ਹੈ ਜੀ? ਚੁੱਪ।
ਮੇਰਾ ਨਾਮ ਮਨਦੀਪ ਸਿੰਘ ਜੀ, ਪਿੰਡ ਬੱਲੀ ਵਾਲਾ ਜੀ।
ਅਹ ਕੀ ਗੱਲਬਾਤ ਹੋਈ ਹੈ ਜੀ?
ਮੇਰਾ ਬ੍ਰਦਰ ਜੀ ਤੇ ਨਾਲ ਆਪਣੇ ਦੋਸਤਾਂ ਦੇ ਦਰਿਆ ਤੇ ਨਹਾਉਣ ਗਏ ਸੀਗੇ।
ਕੀ ਨਾਮ ਆ ਬ੍ਰਦਰ ਦਾ?
ਬ੍ਰਦਰ ਗੁਰਮੀਤ ਸਿੰਘ ਜੀ, ਤੇ ਨਾਲ ਤਿੰਨ ਮੁੰਡੇ ਫ- ਦੋਸਤ ਉਹਦੇ ਹੋਰ ਸੀਗੇ ਜੀ।
ਹਾਂ। ਹਾਂ।
ਤੇ ਨਹਾਉਂਦੇ ਸਮੇਂ ਦੋ ਮੰਨ ਲਓ ਜੀ ਪਾਣੀ ਦੇ ਵਿੱਚ ਡੂੰਘੇ ਪਾਣੀ 'ਚ ਚਲੇ ਕੇ ਡੁੱਬ ਗਏ ਜੀ। ਤੇ ਇੱਕ ਦੀ ਬਾਡੀ ਮਿਲ ਗਈ ਤੇ ਜਿਹੜਾ ਮੇਰਾ ਬ੍ਰਦਰ ਆ ਉਹਦੀ ਬਾਡੀ ਹਾਲੇ ਤੱਕ ਨਹੀਂ ਮਿਲੀ ਜੀ।
ਜਿਹੜੇ ਬਾਕੀ ਦੋ ਸੀ ਜੀ?
ਦੋ ਉਹ ਸਹੀ ਸਲਾਮਤ ਨਹੀਂ, ਉਹ ਬਚ ਗਏ ਜੀ।
ਅੱਛਾ ਜੀ।
ਹਾਂਜੀ।
ਮੈਰਿਡ ਸੀ ਜੀ?
ਹਾਂਜੀ, ਮੈਰਿਡ ਸੀਗੇ ਜੀ ਇਹ।
ਕਿੰਨੇ ਬੱਚੇ ਨੇ?
ਇਹਨੇ ਦੋ ਦੋ ਬੇਟੀਆਂ ਨੇ ਜੀ।
ਅੱਛਾ ਜੀ।
ਹਾਂਜੀ।
ਅਹ ਕੰਮ ਕਰ ਜੀ?
ਕੰਮ ਜੀ ਖੇਤੀਬਾੜੀ ਦਾ ਸੀਗੇ ਤੇ ਇਹਨਾਂ ਦੀ ਮੰਨ ਲਓ ਵੀ ਸ਼ਾਪ ਵੀ ਸੀਗੀ ਫ- ਮੋਬਾਈਲਾਂ ਦੀ, ਸਾਰੇ ਕਾਸੇ ਦੀ, ਕੈਮਰੇ, ਸੀਸੀਟੀਵੀ ਵਗੈਰਾ ਦੀ।
ਹਾਂ। ਇਹ ਕਿੰਨੇ ਭੈਣ ਭਰਾ ਸੀ ਜਿਨ੍ਹਾਂ ਦੀ ਮੌਤ ਹੋਈ ਹੈ?
ਇਹ ਤਿੰਨ ਭੈਣ ਭਰਾ ਸੀਗੇ ਜੀ।
ਅੱਛਾ ਜੀ।
ਇੱਕ ਬ੍ਰਦਰ ਇਹਨਾਂ ਦਾ ਆਪਣੇ ਕੈਨੇਡਾ 'ਚ ਆ ਜੀ ਤੇ ਸਿਸਟਰ ਹੋ ਰਹੀ ਆ, ਸਿਸਟਰ ਮੈਰਿਡ ਆ।
ਹਾਂਜੀ।
ਤੁਸੀਂ ਦੇਖ ਰਹੇ ਹੋ Daily Post Punjabi, ਮੈਂ ਹਾਂ ਸੁਨੈਨਾ। ਸਤਲੁਜ ਦਰਿਆ ਦੇ ਵਿੱਚ ਨਹਾਉਣ ਗਏ ਦੋ ਨੌਜਵਾਨ ਡੁੱਬ ਗਏ, ਜਿਸ ਤੋਂ ਬਾਅਦ ਗੋਤਾਖੋਰਾਂ ਦੀਆਂ ਟੀਮਾਂ ਦੇ ਵੱਲੋਂ ਇਹਨਾਂ ਨੌਜਵਾਨਾਂ ਦੀ ਲਗਾਤਾਰ ਭਾਲ ਕੀਤੀ ਜਾ ਰਹੀ ਸੀ। ਤਾਂ ਮੰਦਭਾਗੀ ਖਬਰ ਸਾਹਮਣੇ ਆਉਂਦੀ ਹੈ ਕਿ ਇੱਕ ਨੌਜਵਾਨ ਦੀ ਮ੍ਰਿਤਕ ਦੇਹ ਬਾਹਰ ਕੱਢੀ ਗਈ, ਜਦਕਿ ਦੂਸਰੇ ਦੋਸਤ ਦਾ ਹਜੇ ਤੱਕ ਕੁਝ ਵੀ ਪਤਾ ਨਹੀਂ ਲੱਗ ਸਕਿਆ। ਸੋ ਸਤਲੁਜ ਦਰਿਆ ਕਿਨਾਰੇ ਵਸਦੇ ਪਿੰਡ ਬਲੀਏਵਾਲ ਦੇ ਦੋ ਨੌਜਵਾਨ ਨਹਾਉਣ ਦੇ ਲਈ ਦਰਿਆ ਦੇ ਪਾਣੀ ਦੇ ਵਿੱਚ ਉਤਰੇ ਤਾਂ ਉੱਥੇ ਹੀ ਡੁੱਬ ਗਏ, ਜਿਨ੍ਹਾਂ ਦੇ ਵਿੱਚੋਂ ਸ਼ੁਭਪ੍ਰੀਤ ਸਿੰਘ, ਜਿਸ ਦੀ ਉਮਰ ਉਨੱਤੀ ਸਾਲ ਦੇ ਕਰੀਬ ਹੈ, ਉਸ ਦੀ ਡੈੱਡ ਬੋਡੀ ਬਰਾਮਦ ਹੋਈ ਹੈ, ਜਦਕਿ ਦੂਜਾ ਨੌਜਵਾਨ ਗੁਰਮੀਤ ਸਿੰਘ ਉਰਫ ਰਾਜੂ ਦੀ ਗੋਤਾਖੋਰਾਂ ਦੇ ਵੱਲੋਂ ਭਾਲ ਕੀਤੀ ਜਾ ਰਹੀ ਹੈ। ਦੱਸਿਆ ਜਾ ਰਿਹਾ ਹੈ ਕਿ ਦੁਪਹਿਰ ਦੋ ਵਜੇ ਅਤੀ ਗਰਮੀ ਹੋਣ ਕਾਰਨ ਦੋਵੇਂ ਦੋਸਤ ਸ਼ੁਭਪ੍ਰੀਤ ਅਤੇ ਗੁਰਮੀਤ ਸਿੰਘ ਆਪਣੇ ਦੋ ਹੋਰ ਸਾਥੀਆਂ ਸਮੇਤ ਨੇੜੇ ਹੀ ਵਗਦੇ ਸਤਲੁਜ ਦਰਿਆ ਦੇ ਵਿੱਚ ਨਹਾਉਣ ਗਏ ਸੀ, ਤਾਂ ਸਤਲੁਜ ਦਰਿਆ ਕਿਨਾਰੇ ਸ਼ੁਭਪ੍ਰੀਤ ਸਿੰਘ ਤੇ ਗੁਰਮੀਤ ਸਿੰਘ ਨੇ ਕੱਪੜੇ ਲਾਹ ਕੇ ਪਾਣੀ ਦੇ ਵਿੱਚ ਛਾਲ ਲਗਾ ਦਿੱਤੀ। ਜਿਸ ਥਾਂ ਉਹ ਨਹਾਉਣ ਲੱਗੇ ਤਾਂ ਉਸੇ ਥਾਂ ਤੇ ਪਾਣੀ ਕਾਫੀ ਡੂੰਘਾ ਸੀ। ਨਹਾਉਣ ਸਮੇਂ ਅਚਾਨਕ ਗੁਰਮੀਤ ਸਿੰਘ ਡੁੱਬਣ ਲੱਗਾ ਤਾਂ ਉਸ ਨੂੰ ਸ਼ੁਭਪ੍ਰੀਤ ਸਿੰਘ ਜਦੋਂ ਬਚਾਉਣ ਲੱਗਾ ਤਾਂ ਉਹ ਵੀ ਡੂੰਘੇ ਪਾਣੀ ਦੀ ਲਪੇਟ ਦੇ ਵਿੱਚ ਆ ਗਿਆ। ਘਟਨਾ ਦੀ ਸੂਚਨਾ ਮਿਲਦੇ ਸਾਰ ਹੀ ਪਿੰਡ ਦੇ ਵਿੱਚ ਸੋਗ ਦੀ ਲਹਿਰ ਫੈਲ ਗਈ, ਤਾਂ ਉੱਥੇ ਗੋਤਾਖੋਰਾਂ ਦੀਆਂ ਟੀਮਾਂ ਪਹੁੰਚ ਚੁੱਕੀਆਂ ਨੇ, ਤਾਂ ਦੂਸਰੇ ਨੌਜਵਾਨ ਦੀ ਭਾਲ ਕੀਤੀ ਜਾ ਰਹੀ ਹੈ।
ਹਾਂਜੀ, ਮੀਤਾ ਸ਼ਿਕਾਰੀ, ਮਲਕੀਤ ਸਿੰਘ ਮੀਤਾ।
ਕੀ ਨਾਂ ਜੀ ਤੁਹਾਡਾ? ਕਿਹੜਾ ਪਿੰਡ ਕਿਹੜਾ ਜੀ ਤੁਹਾਡਾ?
ਮੰਡ ਚੌਂਤਾ ਜੀ।
ਅੱਜ ਕਿੱਦਾਂ ਹੋਇਆ ਜੀ ਵਾਪਸ ਜਿਹੜਾ ਹਾਦਸਾ ਅੱਜ ਵਾਪਰਿਆ, ਦੋ ਮੁੰਡੇ ਡ- ਕੀ ਨਹਾਉਣ ਆਏ ਸੀ ਇਹ?
ਇੱਥੇ ਮਾਰੀਆਂ ਛਾਲਾਂ ਇਹਨਾਂ ਨੇ ਜੀ। ਨਾ ਨਾ, ਰੋਜ਼ ਹੀ ਡੁੱਬਦਾ, ਕੱਲ ਕੱਢਿਆ ਜੀ।
ਅੱਛਾ।